ਹਾਂਜੀ ਹਾਂਜੀ ਭਾਜੀ।
धर्मशाला है।
ਤੇ ਜਿਹੜੇ ਉਧਰੋਂ ਸੰਤ ਨੈਣਾ ਦੇਵੀ ਮਾਤਾ ਦੇ ਦਰਸ਼ਨ ਕਰਨ ਆਉਂਦੇ ਸੀ, ਸ਼ਾਇਦ ਇਸੇ ਗੁਫਾ ਚ ਆਉਂਦੇ ਹੋਣਗੇ।
हाँ जी। हाँ, इसी गुफा ਤੇ ਜਾ ਰਹੇ।
ਪੇੜ ਕੁਦਰਤੀ ਗੁਫਾ ਹੈ, ਕਿਸੇ ਨੇ ਨਹੀਂ ਬਣਾਈ। ਉਧਰ ਵੀ ਇਦਾਂ ਹੀ ਆ।
ਉਧਰ ਵੀ ਇਦਾਂ।
ਉਧਰਲੀ ਸਾਈਡ ਉਹ ਵੀਹ ਫੁੱਟ ਉੱਚੀ ਗੁਫਾ ਹੈ। ਨਹੀਂ, ਮੇਰਾ ਤਾਂ ਬਸ ਆਹ ਹੀ ਆ ਜੀ, ਬਾਬਾ ਜੀ ਦੀਆਂ ਵੀਡੀਓ ਬਣਾਉਣੀ ਆ, ਲੋਕਾਂ ਨੂੰ ਦਿਖਾਉਣੀ ਆ।
ਹਾਂ ਹਾਂ। ਅੱਛਾ।
ਹਾਂਜੀ, ਜਿਹੜਾ ਦਾਤਾਂ ਸਾਡੇ ਕੋਲ ਨਹੀਂ ਰਹਿੰਦੀਆਂ, ਫਿਰ ਉਸ ਚੀਜ਼ ਦੀ ਅਹਿਮੀਅਤ ਦਾ ਪਤਾ ਲੱਗਦਾ। ਮੈਨੂੰ ਦਿਲੋਂ ਆਨੰਦ ਆਇਆ ਤੁਹਾਨੂੰ ਦੇਖ ਕੇ। ਸਾਡੇ ਦਾਦਾ ਸਾਡੇ ਦਾਦਾ ਜੀ ਨਾ, ਸਾਨੂੰ ਉਹ ਚੇਤੇ ਆ ਗਿਆ ਮੈਨੂੰ ਅੱਜ। ਇੱਕ ਚੀਜ਼ ਦਾ ਖਾਸ ਸੰਬੰਧ ਆ ਗੁਫਾ ਦਾ।
ਜੀ। ਜੀ।
ਤਕਰੀਬਨ ਹਰ ਇੱਕ ਜਗ੍ਹਾ ਗੁਫਾ ਹੈਗੀ ਆ।
ਹਾਂਜੀ ਹਾਂਜੀ।
ਆਇਆ ਤੇ ਇਹ ਜਿਹੜੀ ਗੁਫਾ ਆ ਨਾ, ਇਹ ਜਾ ਕੇ ਲਹਿੜੀ ਨਿਕਲਦੀ ਆ।
ਇਹੀ ਲਹਿੜੀ ਨਿਕਲੀ ਜਾ
ਉਹ ਅ, ਜਿੱਥੋਂ ਰੋਪ ਵੇ ਜਾਂਦੀ ਆ ਨਾ, ਉਹਦੇ ਲਾਗੇ ਜਾ ਕੇ ਜਿਹਨੂੰ ਮਰਜ਼ੀ ਪੁੱਛ ਸਕਦੇ ਆ ਤੁਸੀਂ।
ਬਾਬੇ ਦੀ ਬਹੁਤ ਕਿਰਪਾ।
ਆਏ ਹਾਏ।
ਚੁਰਾਨਵੇਂ ਪਚਾਨਵੇਂ।
ਹਾਂਜੀ।
ਅੱਛਾ ਜੀ, ਅਰੇ ਵਾਹ ਜੀ ਵਾਹ। ਤੇ ਤੁਸੀਂ ਇਹ YouTube channel ਤੇ ਪਹਿਲੀ ਵਾਰੀ ਦੇਖ ਰਹੇ ਆ ਆਪਣੇ ਚੈਨਲ ਤੋਂ, ਇਦਾਂ ਹੀ ਹੈ ਜੀ?
ਹਾਂਜੀ ਹਾਂਜੀ।
ਅੱਗੇ ਤਾਂ ਕੋਈ ਯੂਟਿਊਬਰ ਪਹੁੰਚਿਆ ਤਾਂ ਨਹੀਂ ਇਸ ਜਗ੍ਹਾ ਤੇ?
ਨਹੀਂ, ਨਹੀਂ,
ਤੇ ਤੁਸੀਂ ਇਸ ਸਥਾਨ ਦੇ ਦਰਸ਼ਨ ਕਰ ਰਹੇ ਆ ਆਪਣੇ ਭਰਾ ਦੇ YouTube channel Great Telecast ਦੇ ਉੱਤੇ। ਜੀ ਕੀ ਹਾਲ ਹੈ ਜੀ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਤੇ welcome ਇੱਕ ਨਵੇਂ ਬਲੌਗ ਦੇ ਵਿੱਚ। ਤੁਹਾਡਾ ਹਰਪਾਲ ਗ੍ਰੇਟ ਟੈਲੀਕਾਸਟ ਚੈਨਲ ਤੋਂ ਤੇ ਲੈ ਕੇ ਆਇਆ ਇੱਕ ਹੋਰ ਨਵਾਂ ਬਲੌਗ, ਇੱਕ ਨਵੀਂ ਹੋਰ ਵੀਡੀਓ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦੇ ਇੱਕ ਹੋਰ ਅਹ, ਪਵਿੱਤਰ ਸਥਾਨ ਤੋਂ, ਜਿੱਥੇ ਬਾਬਾ ਜੀ ਨੇ ਗੁਫਾ ਵੀ ਆ ਤੇ ਬਾਬਾ ਜੀ ਨੇ ਬਹਿ ਕੇ ਭਗਤੀ ਵੀ ਕੀਤੀ, ਤਪੱਸਿਆ ਕੀਤੀ ਹੈ, ਜੋ ਇੱਥੇ ਦੇ ਅ, ਵਸਨੀਕ ਦੱਸਦੇ ਆ ਨਾ। ਤੇ ਕੁਝ ਲੋਕੇਸ਼ਨ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਇਹੋ ਜਿਹੀ ਲੋਕੇਸ਼ਨ ਆ ਜੀ, ਜੰਗਲ ਦੇ ਵਿੱਚ ਆ ਤੇ ਪੁੱਛਦੇ ਪੁਛਾਉਂਦੇ ਆਏ ਆ। ਬਹੁਤ ਜਿੱਦਾਂ ਆਮ ਇੱਥੇ ਲਾਗੇ, ਜਦੋਂ ਮੈਂ ਇੱਥੋਂ ਕੋਈ ਲਾ ਲਓ ਵੀ ਦਸ ਕਿਲੋਮੀਟਰ ਪਿੱਛੇ ਦੀ, ਉੱਥੇ ਵੀ ਕਿਸੇ ਨੂੰ ਪਤਾ ਨਹੀਂ ਸੀਗਾ ਨਾ। ਤੇ ਗੱਡੀ ਆਉਂਦੀ ਆ ਪਰ ਬਹੁਤ ਔਖੀ, ਰਾਈਟ? ਤੇ ਮੀਂਹ ਕਣੀ ਜੀ ਤਾਂ ਬਿਲਕੁਲ ਔਖਾ ਹੋ ਜਾਂਦਾ, ਫਿਰ ਤਾਂ ਪੈਦਲ ਹੀ ਆਉਣਾ ਪੈਂਦਾ ਆ। ਤੇ ਕੀ ਇਹਦੀ ਲੋਕੇਸ਼ਨ ਆ ਤੇ ਕਿੱਥੋਂ ਕਿੱਦਾਂ ਕਿੱਦਾਂ ਆਉਣਾ, ਉਹ ਮੈਂ ਸਾਰਾ ਵੀਡੀਓ ਦੇ ਲਾਸਟ ਵਿੱਚ ਦੱਸ ਦੂੰਗਾ। ਤਦ ਤੱਕ ਤੁਸੀਂ ਸਾਰੀ ਵੀਡੀਓ ਦੇਖੋ। ਜਿਹੜੇ ਜਿਹੜੇ ਵਿਊਅਰ ਇੱਥੇ ਆਏ ਹੋਏ ਆ ਤੇ ਉਹ ਕਮੈਂਟਾਂ ਵਿੱਚ ਜ਼ਰੂਰ ਦੱਸਣਗੇ ਵੀ ਇੱਥੇ ਆਏ, ਜਿਹੜੇ ਨਹੀਂ ਆਏ ਉਹ ਵੀ ਦੱਸਿਓ। ਤੇ ਜਿਸ ਜਗ੍ਹਾ ਤੇ ਆਇਆ, ਇਸ ਸਥਾਨ ਦਾ ਨਾਂ ਹੈਗਾ ਆ ਗਹਿਰਾ ਸਿੱਧ ਜੀ। ਗਹਿਰਾ ਸਿੱਧ ਬਾਬਾ ਬਾਲਕ ਨਾਥ ਜੀ ਦਾ ਪ੍ਰਾਚੀਨ ਮੰਦਿਰ ਆ, ਗੁਫਾ ਆ। ਉੱਥੇ ਇਹਨਾਂ ਨੇ ਬਕਾਇਦਾ ਬੋਰਡ ਵੀ ਲਿਖ ਕੇ ਲਾਇਆ ਹੋਇਆ, ਮੈਂ ਤੁਹਾਨੂੰ ਉਹ ਵੀ ਦਿਖਾਉਣਾ ਆ। ਤੇ ਇਹ ਜਿਹੜਾ ਰੋਡ ਆ ਰਿਹਾ ਨਾ, ਇਹ ਸਾਰਾ ਰੋਡ, ਇਹ ਲਿੰਕ ਰੋਡ, ਮਤਲਬ ਕੱਚਾ ਰੋਡ ਆ ਹਨਾ, ਲੀਹ ਬਣੀ ਹੋਈ ਆ ਕੱਚੀ। ਇੱਥੇ ਕਾ ਕੇ ਥੋੜੀ ਵਧੀਆ ਇਹਦੀ ਹੋ ਜਾਂਦੀ ਆ, ਮਤਲਬ ਦੇਖਣ ਨੂੰ ਵਧੀਆ ਲੱਗਦੀ ਆ, ਪੱਕੀ ਆ ਲੇਕਿਨ ਪਿੱਛੇ ਬਹੁਤ ਕੱਚੀ ਆ। ਜੇ ਮੈਂ ਜਾਂਦਾ ਹੋਇਆ ਤੁਹਾਨੂੰ ਉਹ ਵੀ ਰੋਡ 'ਤੇ ਦਿਖਾਊਂਗਾ ਜਦੋਂ ਆਪਾਂ ਜਾਣਾ ਇੱਥੋਂ ਨਾ। ਤੇ ਆਜੋ, ਬਾਕੀ ਜ਼ਿਆਦਾ ਗੱਲਾਂ ਨਹੀਂ ਕਰਦੇ, ਪਹਿਲਾਂ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਦਰਬਾਰ ਦੇ। ਤੇ ਆ ਲਓ ਜੀ, ਆਪਾਂ ਦਰਬਾਰ ਦੇ ਮੇਨ ਗੇਟ ਦੇ ਲਾਗੇ ਪਹੁੰਚ ਗਏ ਆ ਜੀ।
ਇਹ ਮੈਂ ਜ਼ੂਮ ਕਰਦਾ ਥੋੜਾ ਜਿਹਾ। ਪ੍ਰਾਚੀਨ ਗੁਫਾ ਸਿੱਧ ਬਾਬਾ ਬਾਲਕ ਨਾਥ ਜੀ। ਬਿਲਕੁਲ ਇਹ ਜਿਹੜਾ ਲਿੰਕ ਰੋਡ ਆ, ਇਹ ਕੱਚਾ ਰੋਡ ਆ, ਲਿੰਕ ਆ ਨਾ, ਪੱਕਾ ਹੋ ਜਾਊਗਾ ਟਾਈਮ ਪਾ ਕੇ। ਤੇ ਇੱਥੋਂ ਆਪਾਂ ਪੌੜੀਆਂ ਉਤਰਦੀਆਂ ਥੱਲੀਆਂ ਥੱਲੇ, ਪੌੜੀਆਂ ਥੱਲੇ ਉਤਰਦੀਆਂ। ਇਹ ਛੋਟਾ ਜਿਹਾ ਇੱਕ ਗੇਟ ਬਣਿਆ ਹੋਇਆ ਆ ਤੇ ਆਪਾਂ ਚੱਲਦੇ ਆਂ ਥੱਲੇ ਤੇ ਨਾਲੇ ਕਰਦੇ ਆਂ ਦਰਸ਼ਨ, ਨਾਲੇ ਤਾਂ ਕਰਾਉਂਦੇ ਆ ਤੁਹਾਨੂੰ। ਔਰ ਇਸ ਹਿਸਾਬ ਨਾਲ ਅੱਜ ਵੀਡੀਓ ਸ਼ੂਟ ਕਰਾਂਗੇ, ਤੁਹਾਨੂੰ ਇਦਾਂ ਲੱਗੂਗਾ ਵੀ ਤੁਸੀਂ ਵੀ ਸਾਡੇ ਨਾਲ ਨਾਲ ਹੀ ਆ ਰਹੇ ਆ, ਠੀਕ ਹੈ ਜੀ। ਤੇ ਬਾਕੀ ਕਿਸੇ ਵੇਲੇ ਇਦਾਂ ਹੁੰਦੀ ਆ, ਕਿਸੇ ਵੇਲੇ ਕੋਈ ਚੀਜ਼ ਰਹਿ ਜਾਂਦੀ ਆ ਤੇ ਉਹਦੇ ਲਈ ਆਪਾਂ ਇੱਕ ਨੈਕਸਟ ਪਾਰਟ ਜ਼ਰੂਰ ਬਣਾਈਦਾ ਵੀਡੀਓ 'ਚ। ਤੇ ਜਿਹੜੇ ਜਿਹੜੇ ਲੋਕਾਂ ਦੇ ਕੁਐਸਚਨ ਹੁੰਦੇ ਆ ਨਾ, ਉਹ ਆਪਾਂ ਕਲੀਅਰ ਕਰ ਦਈਦੇ ਆ ਆਪਣੇ, ਹਨਾ। ਤੇ ਲਓ ਜੀ, ਇਹ ਅੱਜ ਮੈਨੂੰ ਲੱਗਦਾ ਇੱਥੇ ਪ੍ਰੋਗਰਾਮ ਆ, ਕਹਿੰਦੇ ਸੀ ਵੀ ਰਮਾਇਣ ਰੱਖੀ ਆ ਸ਼ਾਇਦ, ਜਾਂ ਕੀ ਦੱਸਦੇ ਸੀਗੇ ਅੰਚ ਕੀ ਆ ਅੱਜ ਕੋਈ ਜਿੱਦਾਂ ਹੈਗਾ ਦਿਨ ਸੋਚਣਾ ਜਿੱਦਾਂ। ਤੇ ਟੈਂਟ ਲੱਗੇ ਹੋਏ ਆ ਤੇ ਬਾਕੀ ਥੱਲੇ ਜਾ ਕੇ ਦੇਖਦੇ ਆ ਜੀ। ਇਹ ਥੱਲੇ ਕਾਫੀ ਮਤਲਬ ਅਹ, ਨੀਚੇ ਉਤਰ ਕੇ ਆ ਨਾ, ਮੇਨ ਜਿਹੜਾ ਕੱਚਾ ਰਸਤਾ, ਉਹ ਆਪਾਂ ਮੇਨ ਹੀ ਕਵਾਂਗੇ। ਜਦ ਉਧਰ ਦੀ ਆਏ ਤਾਂ ਸਾਡੇ ਲਈ ਤਾਂ ਉਹ ਮੇਨ ਹੀ ਆ ਨਾ ਜੀ। ਤੇ ਇਹਦੀ ਲੋਕੇਸ਼ਨ ਬਾਰੇ ਅਹ, ਤੁਹਾਨੂੰ ਆਉਣਾ ਪੈਣਾ ਪਹਿਲਾਂ ਭਾਖੜਾ, ਯੈਸ, ਭਾਖੜੇ ਤੋਂ ਨੈਣਾ ਦੇਵੀ ਮਾਤਾ ਵਾਲੇ ਰੋਡ ਦੇ ਉੱਤੇ, ਉਸ ਰੋਡ ਦੇ ਉੱਤੇ ਆ ਕੇ ਫਿਰ ਜਿਹਨੂੰ ਤੁਸੀਂ ਅਹ, ਮੈਂ ਅਹ, ਨੈਣਾ ਦੇਵੀ ਦੇ ਲਾਗੇ ਹੀ ਆ ਕੇ ਤੁਸੀਂ ਜਿਹਨੂੰ ਮਰਜ਼ੀ ਪੁੱਛ ਸਕਦੇ ਆ ਗਹਿਰਾ ਸਿੱਧ, ਗਹਿਰੇ ਸਿੱਧ ਜਾਣਾ ਤੇ ਤੁਹਾਨੂੰ ਉੱਥੋਂ ਪਤਾ ਲੱਗ ਜਾਊਗਾ। ਤੇ ਕੱਚਾ ਰੋਡ ਆ, ਰਾਤ ਬਰਾਤੇ ਨਾ ਆਓ, ਆਓ ਦਿਨ ਚੜੇ ਨਾ ਸਵੇਰੇ ਸਵੇਰੇ। ਲੋ ਜੀ, ਪਹੁੰਚ ਗਏ ਆ ਦਰਬਾਰ ਤੇ ਤੇ ਕਰਦੇ ਆ ਦਰਸ਼ਨ ਮੇਲੇ। ਪਹਿਲਾਂ ਇੱਥੇ ਸੰਗਤਾਂ ਬੈਠੀਆਂ, ਉਹਨਾਂ ਨੂੰ ਮਿਲਦੇ ਆ। ਹਾਂਜੀ, ਜੈ ਬਾਬਾ ਜੀ ਦੀ ਜੀ। ਕੀ ਹਾਲ ਆ ਜੀ?
ਬਹੁਤ ਵਧੀਆ ਜੀ।
ਅਹ ਮੇਰਾ YouTube channel ਆ Great Telecast, ਤੇ ਪੁੱਛਦੇ ਪੁਛਾਉਂਦੇ ਇੱਥੇ ਤੱਕ ਪਹੁੰਚੇ ਆ। ਪਹਿਲਾਂ ਗਏ ਸੀ ਸੁਰੇਵਾਲ, ਗਾਗੜਾ, ਉਤੋਂ ਲਹਿੜੀ ਵਾਲੇ ਬਾਬੇ ਦੇ, ਲਹਿੜੀ ਵਾਲੇ ਬਾਬੇ ਤੋਂ ਪਤਾ ਲੱਗਾ ਮੈਨੂੰ ਗਹਿਰੇ ਬਾਬੇ ਦਾ, ਗਹਿਰਾ ਸਿੱਧ ਕਹਿੰਦੇ ਆ।
ਅੱਛਾ ਜੀ। ਗਾਗੜਾ ਸੂਏ ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਗਹਿਰੇ ਵਾਲਾ ਸਿੱਧ।
ਤੇ ਬੜਾ ਵੀ ਔਖਾ ਲੱਭਿਆ ਬਾਬਾ ਸਾਨੂੰ ਇੱਥੇ। ਤੇ ਇੱਥੇ ਤੁਸੀਂ ਇੱਥੇ ਹੁੰਦੇ ਆ?
ਹਾਂ, ਮੈਕਸਿਮਮ ਇੱਥੇ ਹੀ ਹੁੰਦੇ।
ਆਓ ਫਿਰ ਗੱਲਾਂ ਬਾਤਾਂ ਕਰੀਏ ਤੇ ਦੱਸੋ ਸਾਨੂੰ ਵੀ। ਹਾਂਜੀ ਬਜ਼ੁਰਗੋ, ਕੀ ਹਾਲ ਆ ਜੀ? ਠੀਕ ਹੈ ਜੀ, ਆ ਜਾਓ ਫਿਰ। ਤੇ ਪਹਿਲਾਂ ਤਾਂ ਸਾਨੂੰ ਮੰਦਿਰ ਦੇ ਦਰਸ਼ਨ ਕਰੋ।
ਹਾਂਜੀ ਹਾਂਜੀ।
ਹਾਂਜੀ, ਇੱਧਰ ਕੀ ਹੈ ਜੀ?
ਇਹ ਗੋਗਿਆਂ ਦੀ ਸਥਾਪਨਾ
ਅੱਛਾ, ਗੁੱਗਾ ਦੀ ਸਥਾਪਨਾ ਕੀਤੀ ਆ।
ਗੋਗਾ ਜ਼ਾਹਰ ਵੀਰ ਜੀ ਹੈ।
ਅੱਛਾ, ਗੁੱਗਾ ਜ਼ਾਹਰ ਪੀਰ ਜੀ ਜੀ। ਇਹ ਬਾਬਾ ਭਰਥਰੀ ਜੀ?
ਨਹੀਂ ਜੀ ਨਹੀਂ ਜੀ, ਇਹਨਾਂ ਦੇ ਗੁਰੂ ਹੈ ਗੁਰੂ ਗੋਰਖਨਾਥ ਜੀ।
ਹਾਂਜੀ। ਅੱਛਾ, ਇਹ ਗੁਰੂ ਗੋਰਖਨਾਥ ਜੀ ਆ।
ਹਾਂਜੀ ਹਾਂਜੀ, ਇਹਨਾਂ ਦੇ ਗੁਰੂ ਨੇ।
ਇਹ
ਇਹ ਮਾਤਾ ਸ- ਇਹਨਾਂ ਦੇ ਗੋਗੜੀ।
ਅੱਛਾ ਜੀ, ਠੀਕ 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 ਠੀਕ।
ਹਾਂਜੀ ਹਾਂਜੀ, ਗੋਗਾ ਜੀ ਦੀ।
ਇਹ ਗੁੱਗਾ ਜੀ ਦਾ, ਇਹ ਗੁੱਗਾ ਜੀ ਦੇ ਨਾਲ ਰਿਲੇਟਡ ਆ ਸਾਰਾ ਨਾ ਇਤਿਹਾਸ ਨਾ।
ਹਾਂਜੀ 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 ਹਾਂਜੀ, ਸਾਰਾ ਪਰਿਵਾਰ। ਹਾਂਜੀ
ਠੀਕ ਆ ਜੀ, ਚਲੋ ਬਹੁਤ ਵਧੀਆ ਜੀ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਜਾਣਾ ਜਿਹੜਾ ਆਪਣੇ ਗੁਫਾ ਤੇ ਜਿਹੜੇ ਦਰਸ਼ਨ ਆਪਾਂ ਕਰਨੇ ਆ, ਜਿਹਦਾ ਅਹ, ਜਿਹਦੇ ਨਾਮ ਨਾਲ ਇੱਥੇ ਪ੍ਰਸਿੱਧ ਆ ਗਹਿਰਾ ਗਹਿਰੇ
ਗੁਫਾ ਦੇ ਵਿੱਚ। ਹਾਂਜੀ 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 ਹਾਂਜੀ। ਗਹਿਰੇ ਵਾਲਾ ਸਿੱਧ।
ਗਹਿਰੇ ਵਾਲੇ ਸਿੱਧ ਦੇ ਨਾਂ ਤੇ ਮਸ਼ਹੂਰ ਹੈ ਜੀ, ਹੈ ਬਾਬਾ ਬਾਲਕ ਨਾਥ ਜੀ।
ਗਹਿਰੇ ਵਾਲਾ ਸਿੱਧ, ਗਹਿਰੇ ਵਾਲਾ ਸਿੱਧ। ਜੈ ਬਾਬਾ ਬਾਲਕ ਨਾਥ ਜੀ।
ਇਹ ਪ੍ਰਾਚੀਨ ਗੁਫਾ ਹੈ।
ਅੱਜ ਕੀ ਪ- ਕੀ ਪ੍ਰੋਗਰਾਮ ਸੀ?
ਇਹ ਇੱਥੇ ਸਪਤਾਹ ਵਾਚਕ ਹੈ ਜੀ।
ਸਭ ਜੈ ਬਾਬਾ ਜੀ ਦੀ ਜੀ।
ਇਹ ਸਪਤਾਹ ਰੱਖਿਆ ਸੱਤ ਦਿਨ ਕਾ ਕਾਲੇ ਸਿਆਂ ਵਾਲਾ ਜੀ।
ਪੰਡਿਤ ਜੀ, ਕੀ ਹਾਲ ਹੈ ਜੀ? ਬਹੁਤ ਵਧੀਆ ਪੰਡਿਤ ਜੀ। ਜੈ ਸ਼੍ਰੀ ਰਾਮ, ਜੈ ਬਾਬੇ ਦੀ ਕਿਰਪਾ ਨਾਲ ਜੀ, ਕਿਰਪਾ ਉਹਦੀ ਆ, ਪੌਣਾ ਹਰੀ ਦੀ, ਸੱਚੀ ਸਰਕਾਰ ਦੀ।
ਇਹ ਬਾਬੇ ਦੀ ਕਿਰਪਾ ਨਾਲ ਸਭ ਕੁਝ ਹੋ ਰਿਹਾ।
ਜੈ ਬਾਬੇ ਦੀ, ਕੀ ਬਾਤ ਹੈ। ਲਓ ਜੀ, ਤੁਸੀਂ ਦਰਸ਼ਨ ਕਰ ਰਹੇ ਆ ਗਹਿਰੇ ਵਾਲਾ ਬਾਬਾ, ਗਹਿਰੇ ਵਾਲਾ ਬਾਬਾ, ਗਹਿਰਾ ਸਿੱਧ, ਗਹਿਰਾ ਸਿੱਧ।
ਹਾਂਜੀ ਹਾਂਜੀ। ਗਹਿਰੇ ਵਾਲਾ ਬਾਬਾ ਜੀ। ਸਿੱਧ।
ਤੇ ਇਹ ਜਿਹੜੀ ਗੁਫਾ ਆ,
ਇਹ ਪ੍ਰਾਚੀਨ ਗੁਫਾ ਹੈ ਜੀ।
ਇਹ ਪ੍ਰਾਚੀਨ ਗੁਫਾ ਆ ਤੇ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਨੇ ਇਸ ਸਥਾਨ ਤੇ ਬਹਿ ਕੇ ਭਗਤੀ ਕੀਤੀ ਆ, ਤਪੱਸਿਆ ਕੀਤੀ ਆ, ਸ਼ਿਵ ਜੀ ਮਹਾਰਾਜ ਦੀ ਆਰਾਧਨਾ ਕੀਤੀ ਆ,
ਪ੍ਰਾਚੀਨ ਗੁਫਾ। ਹਾਂਜੀ ਹਾਂਜੀ
ਰਾਹ ਲੈ ਕੇ ਤੇ ਮਹਾਰਾਜ ਇਹ
ਤਪੋ ਸਥਲ ਆ ਜੀ। ਤੇ ਤੁਸੀਂ ਇਹ YouTube channel ਤੇ ਪਹਿਲੀ ਵਾਰੀ ਦੇਖ ਰਹੇ ਆ ਆਪਣੇ ਚੈਨਲ ਤੋਂ, ਇਦਾਂ ਹੀ ਆ ਜੀ?
ਹਾਂਜੀ ਹਾਂਜੀ।
ਅੱਗੇ ਤਾਂ ਕੋਈ ਯੂਟਿਊਬਰ ਪਹੁੰਚਿਆ ਤਾਂ ਨਹੀਂ ਇਸ ਜਗ੍ਹਾ ਤੇ, ਤੇ ਤੁਸੀਂ ਇਸ ਸਥਾਨ ਦੇ ਦਰਸ਼ਨ ਕਰ ਰਹੇ ਆ ਆਪਣੇ ਭਰਾ ਦੇ YouTube channel Great Telecast ਦੇ ਉੱਤੇ।
ਨਹੀਂ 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 ਨਹੀਂ, ਅਭੀ ਨਹੀਂ ਪਹੁੰਚੇ। ਹਾਂਜੀ ਹਾਂਜੀ ਹਾਂਜੀ
ਤੇ ਇਹ ਗੁਫਾ ਦੇ ਆਪਾਂ ਅੰਦਰ ਗਰਭ ਦੇ ਵਿੱਚ ਪਹੁੰਚ ਚੁੱਕੇ ਆ ਜੀ। ਸਾਹਮਣੇ ਬਾਬਾ ਜੀ ਦੀ ਮੂਰਤੀ ਸਥਾਪਨਾ ਕੀਤੀ ਹੋਈ ਆ ਤੇ ਇੱਕ ਬਹੁਤ ਹੀ ਪ੍ਰਾਚੀਨ ਸਦੀਆਂ ਪੁਰਾਣੀ ਬਾਬਾ ਜੀ ਦੀ ਮੂਰਤੀ ਸਥਾਪਿਤ ਕੀਤੀ ਹੋਈ ਆ ਤੇ ਗੁਫਾ ਅੱਗੇ ਨੂੰ ਬਹੁਤ ਗਹਿਰੀ ਆ ਤੇ ਗਹਿਰੇ ਵਾਲਾ ਬਾਬਾ ਇਸ ਨਾਂ ਨਾਲ ਹੀ ਜਾਣਿਆ ਜਾਂਦਾ।
ਹਾਂਜੀ।
ਇੱਥੇ ਬਾਬਾ ਜੀ ਦਾ ਮੰਦਿਰ ਸਥਾਪਿਤ ਕਰ ਦਿੱਤਾ ਗਿਆ ਆ। ਤੇ ਇਹ ਜਿਹੜੀ ਗੁਫਾ ਆ ਨਾ, ਇਹ ਜਾ ਕੇ ਲਹਿੜੀ ਨਿਕਲਦੀ ਆ, ਲਹਿੜੀ ਵਾਲੇ ਬਾਬੇ ਦੇ।
ਇਹੀ ਲਹਿੜੀ ਨਿਕਲੀ ਜਾ ਕੇ। ਲਹਿੜੀ ਸਿੱਧ।
ਜਿਹੜੀ ਮੈਂ ਪਿਛਲੀ ਵੀਡੀਓ ਪਾਈ ਸੀ ਵੀ ਚੌਦਾਂ ਤੋਂ ਪੰਦਰਾਂ ਕਿਲੋਮੀਟਰ ਆ ਐਗਜ਼ੈਕਟ, ਇਹਦੇ ਲਾਗੇ ਛਾਗੇ ਆ, ਥੋੜਾ ਘੱਟ ਵੀ ਹੋ ਸਕਦਾ ਹੈ, ਦਸ ਤੋਂ ਪੰਦਰਾਂ ਦੇ ਵਿੱਚ ਹੋ ਸਕਦਾ ਆ, ਪਰ ਉੱਥੋਂ ਜਿਹੜੇ ਸੰਤ ਆਉਂਦੇ ਹੁੰਦੇ ਸੀ, ਇੱਥੇ ਨਿਕਲਦੇ ਹੁੰਦੇ ਸੀ, ਇਹ ਉਹ ਗੁਫਾ ਆ।
ਹਾਂਜੀ ਹਾਂਜੀ ਹਾਂਜੀ। ਇਹ ਗੁਫਾ, ਇਹ ਗੁਫਾ।
ਇਦਾਂ ਹੀ ਆ ਜੀ। ਬਾਕੀ ਜਿਹੜੇ ਇੱਥੇ ਦੇ ਸਾਡੇ ਸੇਵਾਦਾਰ ਆ, ਇੱਥੇ ਦੇ ਬਜ਼ੁਰਗ ਜਿਹੜੇ ਪੁਰਾਣੇ ਰਹਿੰਦੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਅੰਕਲ ਜੀ, ਅਹ ਜੈ ਬਾਬਾ ਜੀ ਦੀ ਜੀ। ਆ ਜਾਓ ਬਜ਼ੁਰਗੋ, ਆ ਜਾਓ ਅੱਗੇ, ਆ ਜਾਓ ਅੱਗੇ, ਆ ਜਾਓ। ਤੁਸੀਂ ਕਦੋਂ ਦੇ ਇੱਥੇ ਰਹਿ ਰਹੇ ਆ?
ਪਚਵੰਜਾ ਛਪੰਜਾ।
ਪਚਵੰਜਾ ਸਾਲ ਤੋਂ। ਠੀਕ ਹੈ।
ਸਨ ਪਚਵੰਜਾ ਦੇ
ਜੈ ਬਾਬੇ ਦੀ। ਬਜ਼ੁਰਗੋ, ਕੀ ਹੈ, ਕੀ ਹਾਲ ਹੈ ਜੀ? ਠੀਕ ਹੋ ਜੀ? ਉਹ ਨਹੀਂ ਬਾਬਿਓ, ਬਜ਼ੁਰਗ ਤੁ- ਤੁਸੀਂ ਬਾਬੇ ਆ ਜਾਓ ਅੱਗੇ ਆ ਜਾਓ। ਇਹ ਤੁਹਾਡਾ ਹੈ ਜੀ ਹੱਕ, ਸਾਡਾ ਨਹੀਂ। ਅਸੀਂ ਤਾਂ ਨਮਸਕਾਰ ਕਰਨੀ ਹੈ। ਇੱਥੇ ਆਓ ਅੱਗੇ ਆ ਜਾਓ। ਹਾਂਜੀ ਬਾਬਾ ਜੀ, ਤੁਸੀਂ ਕਿੰਨੇ ਚਿਰ ਤੋਂ ਰਹਿ ਰਹੇ ਹੋ ਇੱਥੇ?
ਪੰਤਾਲੀ ਪੈਂਹਠ ਸਾਲ।
सन ਬਾਹਠ ਤੇ।
ਸਨ ਬਾਹਠ ਤੇ।
ਹਾਂਜੀ।
ਅੱਛਾ, ਤੁਸੀਂ ਦੱਸੋ ਬਾਬਾ ਜੀ ਬਾਰੇ ਕੋਈ, ਬਾਬਾ ਜੀ ਦੀ ਗੁਫਾ ਬਾਰੇ ਸਾਨੂੰ ਦੱਸੋ। ਜਿੱਦਾਂ ਅਸੀਂ ਸੁਣਦੇ ਆ ਰਹੇ ਆ ਵੀ ਇਹ ਗਹਿਰੇ ਵਾਲਾ ਬਾਬਾ, ਗੁਫਾ ਬਹੁਤ ਗਹਿਰੀ ਆ।
ਹਾਂ ਬਾਬੂ।
ਗਹਿਰੀ ਦਾ ਮਤਲਬ ਗਹਿਰੇ ਵਾਲਾ ਬਾਬਾ, ਤੇ ਇਹ ਲਹਿੜੀ ਵਾਲੇ ਬਾਬੇ ਦਾ ਗੁਫਾ ਜਾਂਦੀ ਆ।
ਜੈ ਹਾਂਜੀ।
ਹਾਂਜੀ ਹਾਂਜੀ।
ਇਹਦੇ ਬਾਰੇ ਸਾਨੂੰ ਦੱਸੋ ਜੀ।
ਇਹ ਗੁਫਾ ਲਹਿੜੀ ਨਿਕਲੀ ਜਾ ਕੇ ਨਿਕਲੀ।
ਲਹਿੜੀ ਆ ਕੇ ਨਿਕਲਦੀ ਹੈ। ਤੇ ਇੱਕ ਇੱਕ ਆਪਾਂ ਸ਼ੇਲੂ ਦੀ ਵੀ ਸੁਣੀ ਸੀ ਗੱਲ, ਉਹ ਕੀ ਸੀਗੀ?
ਉਹ ਇੱਥੇ ਤੇ ਬੜਿਆ ਜੀ ਸ਼ੇਲੂ ਇਸੀ ਗੁਫਾ ਤੇ, ਉਹ ਲਹਿੜੀ ਨਿਕਲਿਆ ਜਾ ਕੇ।
ਅੱਛਾ ਜੀ, ਇੱਥੋਂ ਤੋਂ ਸ਼ੇਲੂ ਮਤਲਬ ਇੱਕ ਸ਼ੇਲਾ, ਉਹਨੂੰ ਕੁ- ਕੁੱਗੀ ਕਹਿੰਦੇ ਆ, ਹੋਰ ਕੀ ਕਹਿੰਦੇ?
ਖੁਦ ਨੂੰ, ਹਾਂ, ਸ਼ੇਲਾ ਇੱਥੇ ਤੇ ਬੜਿਆ ਹੈ ਜੀ।
ਕੁੰਗਣੂ, ਕੁੱਦਣੂ ਕਹਿੰਦੇ।
ਖੁਦ ਨੂੰ ਤਾਂ ਕਹਿੰਦੇ ਵੈਸੇ, ਹਾਂਜੀ, ਵੈਸੇ ਸ਼ੇਲਾ ਜੋ ਵੈਸੇ ਦਿਉੜ ਸਿੱਧ ਵੀ ਚੜ੍ਹਦੇ।
ਹਾਂਜੀ, ਉਹ ਉਹ ਜਿਹੜਾ ਸ਼ੇਲਾ ਆ ਇੱਥੋਂ ਵੜਿਆ ਸੀਗਾ।
ਹਾਂਜੀ, ਇੱਥੋਂ ਬੜਿਆ।
ਇਸ ਗੁਫਾ ਤੋਂ?
हाँ जी, इस गुफा तो जाके लहड़ी निकले। जो बुजुर्ग थे पुराने, वो बताते थे इस चीज नो कि जी यहाँ का जो शेलू था वो जाके लहड़ी निकलिया और गुफा जो है है अंदर में बिल्कुल।
ਜੀ ਜੀ ਹਾਂ, ਉਹ ਤਾਂ ਬਹੁਤ ਗਹਿਰੀ, ਅੰਧੇਰਾ ਅੰਦਰ ਬਹੁਤ ਜ਼ਿਆਦਾ ਹੈ।
हाँ, बहुत गहरी अंधेरा है जी।
ਜੀ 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 ਇਹ
ये जो है पत्थर ਦੀ बनी है, किसी ने नहीं बनाई, किसी ने तैयार नहीं की।
ਹਾਂ, ਉਹ ਤਾਂ ਦਿਖਾਈ ਦੇ ਰਿਹਾ ਹੈ। ਇੱਕ ਵਾਰੀ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਵੀ ਇਹ ਜਿਹੜੀ ਕੁਦਰਤੀ ਗੁਫਾ ਹੈ, ਕਿਸੇ ਨੇ ਨਹੀਂ ਬਣਾਈ।
हाँ जी, ਕੁਦਰਤੀ ਹੈ। ਕੁਦਰਤੀ ਹੈ ਗੁਫਾ, ਕਿਸੇ ਨੇ ਨਹੀਂ ਬਣਾਈ।
ਉਧਰ ਵੀ ਇਦਾਂ ਹੀ ਆ, ਉਧਰਲੀ ਸਾਈਡ ਵੀ ਉਹ ਵੀਹ ਫੁੱਟ ਉੱਚੀ ਗੁਫਾ ਹੈ।
ਉਧਰ ਵੀ ਇਦਾਂ ਹੀ ਹੈ, ਉਹ ਸਾਈਡ ਪਰ ਹੈ ਇਹ, हाँ, वो साइड के ऊपर ऊपर ये भूमि के ऊपर है।
ਜੀ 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 ਅੱਛਾ, ਹਾਂ, ਉਹ ਉੱਪਰ ਆ, ਪਹਾੜੀ ਤੇ ਪਹਾੜੀ ਦੇ ਉੱਪਰ ਆ।
हाँ, वो ऊपर है, ਪੌੜੀਆਂ ਤੇ ਚੜ੍ਹ ਕੇ ਹੈ ਦਰਸ਼ਨ, ਇਹ ਇਹ ਥੱਲੇ ਹੈ, ਇਹ ਭੂਮੀ ਆਸਣ ਪਰ ਹੈ।
ਤੇ ਇਹ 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 ਥੱਲੇ ਇਹ ਥੱਲੇ ਆ ਗਏ ਆ ਨਾ, ਭੂਮੀ ਆਸਣ ਤੇ ਆ। ਤੇ ਜਿਹੜੇ ਉਧਰੋਂ ਸੰਤ ਨੈਣਾ ਦੇਵੀ ਮਾਤਾ ਦੇ ਦਰਸ਼ਨ ਕਰਨ ਆਉਂਦੇ ਸੀ, ਸ਼ਾਇਦ ਇਸੇ ਗੁਫਾ ਚ ਆਉਂਦੇ ਹੋਣਗੇ।
ਹਾਂ, ਭੂਮੀ, ਹਾਂ ਹਾਂ ਜੀ, ਹਾਂ, ਇਸੀ ਗੁਫਾ ਤੇ ਜਾ ਰਹੇ।
ਕੀ ਬਾਤ ਆ, ਬਹੁਤ ਕਿਰਪਾ ਪੌਣਾ ਹਰੀ ਦੀ ਜੀ।
ਹਾਂਜੀ ਹਾਂਜੀ, ਬਹੁਤ ਕਿਰਪਾ ਜੀ, ਜੋ ਵੀ ਇੱਥੇ ਸੰਗਤ ਆਂਦੀ ਹੈ, ਜੋ ਵੀ ਮੰਗ ਕੇ ਜਾਂਦੀ ਹੈ, ਪੂਰੀ ਹੁੰਦੀ ਹੈ।
ਸਭ ਨੇ ਮਤਲਬ ਕੀ ਬਾਤ ਹੈ, ਕੀ ਬਾਤ ਆ।
ਹਾਂਜੀ, ਪੂਰੀ ਮੰਗਤਾ ਪੂਰੀ ਹੁੰਦੀ ਹੈ
ਤੇ ਇਹ ਜਿਹੜਾ ਮੰਦਿਰ ਆ, ਇਹ ਕਦੋਂ ਸਥਾਪਿਤ ਹੋਇਆ? ਜਦੋਂ ਪਹਿਲਾਂ ਦੱਸਦੇ ਆ ਅੰਕਲ ਜੀ, ਉਹਨਾਂ ਨਾਲ ਮੇਰੀ ਗੱਲ ਬਾਬਾ ਜੀ ਨਾਲ ਹੋਈ ਆ, ਇਹ ਕਹਿੰਦੇ ਵੀ ਪਹਿਲਾਂ ਇੱਥੇ ਗੁਫਾ ਸੀਗੀ, ਗੁਫਾ ਦੀ ਮਾਨਤਾ ਹੁੰਦੀ ਸੀ ਇੱਥੇ, ਹਨਾ, ਤੇ ਮੰਦਿਰ ਸਥਾਪਿਤ ਬਾਅਦ ਚ ਹੋਇਆ।
ਹਾਂਜੀ। ਗੁਫਾ ਦੀ
ਇੱਥੇ ਬਾਬਾ ਜੀ ਦੀ ਪ੍ਰਤਿਮਾ ਸੀ ਪਹਿਲਾਂ ਤੋਂ, ਜੇ ਸੁਣਦੇ ਆ ਰਹੇ ਪਿੱਛੋਂ। ਫਿਰ ਜਿਹੜਾ ਇੱਥੇ ਮੰਦਿਰ ਸਥਾਪਿਤ ਹੋਇਆ, ਜਦੋਂ ਇੱਥੇ ਮੂਰਤੀ ਸਥਾਪਨਾ ਹੋਈ, ਇਹ ਕਦੋਂ ਹੋਈ ਆ
ਇਹ ਤਾਂ ਦੋ ਹਜ਼ਾਰ ਪੰਜ ਚ ਕੀਤੀ ਹੈ ਜੀ ਅਸੀਂ, ਮੂਰਤੀ ਪਹਿਲੇ ਸਥਾਪਨਾ ਸੀ,
ਮੂਰਤੀ ਸਥਾਪਨਾ?
मूर्ति
ਜੀ
ਲੇਕਿਨ ਜੋ ਇਹ ਮੰਦਿਰ ਬਣਾਇਆ ਗਿਆ ਨਾ ਜੀ,
बहुत पहले दी है।
ਜੀ ਜੀ
ਇਹ ਬਜ਼ੁਰਗਾਂ ਦੇ ਟਾਈਮ ਦਾ ਹੀ ਹੈ। ਵੈਸੇ ਜੋ ਗੁਫਾ ਹੈ, ਜੋ ਇਹ ਮੰਦਿਰ ਬਣਾਇਆ ਗਿਆ ਹੈ ਦੋ ਹਜ਼ਾਰ ਪੰਜ ਚ ਬਣਾਇਆ ਗਿਆ, ਪੰਜ ਚ ਬਣਾਇਆ ਗਿਆ।
ਇਹ ਗੁਫਾ ਦੋ ਹਜ਼ਾਰ ਪੰਜ ਚ ਬਣਾਇਆ ਗਿਆ
ਫਿਰ ਇਹ ਸਾਰਾ ਮਤਲਬ ਇਹ ਮੰਦਿਰ ਬਣਾ ਕੇ ਤਿਆਰ ਕਰਕੇ ਇਹ ਗੁੰਮਟੀ ਗੁੰਮਟੀ ਤਿਆਰ
ये सिर्फ अंदरली गुमटी गुमटी।
ਤੇ ਇਹ ਜਿਹੜਾ ਅੰਦਰ ਜਾਣਾ ਉਸ ਤੋਂ ਬਾਅਦ ਵਰਜਿਤ ਕਰ ਦਿੱਤਾ ਗਿਆ।
ਕੀਤੀ। ਹਾਂ, ਉਹ ਨਹੀਂ, ਇਦਾਂ ਵੀ ਨਹੀਂ ਜਾਂਦੇ ਥੇ ਅੰਦਰ, ਇਹ ਅੰਦਰ ਨਹੀਂ ਜਾ ਸਕਦਾ।
ਇਹ ਵੀ ਕੋਈ ਨਹੀਂ ਹੈ।
ਹਾਂਜੀ
ਤੇ ਚਲੋ, ਇਹ ਬਹੁਤ ਅ, ਸਾਨੂੰ ਇੱਕ ਪ੍ਰਾਚੀਨ ਤੇ ਇਤਿਹਾਸਕ ਜਾਣਕਾਰੀ ਤੁਸੀਂ ਦਿੱਤੀ ਹੈ, ਕਿਉਂਕਿ ਪਤਾ ਨਹੀਂ ਸੀ।
ਹਾਂਜੀ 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 ਹਾਂਜੀ
ਦੇਖੋ, ਇੱਕ ਸਬੱਬ ਬਣਦਾ। ਕੱਲ ਦਾ ਅਸੀਂ ਨਾ ਕਸ਼ਮਾ ਕਸ਼ ਚ ਸੀਗੇ, ਘੁੰਮੀ ਜਾਂਦੇ ਸੀ, ਇੱਕ ਦੋ ਜਗ੍ਹਾ ਗਏ, ਗੱਲ ਨਹੀਂ ਬਣ ਰਹੀ ਸੀ, ਪਰ ਇੱਥੇ ਆਉਣਾ ਸੀ ਅਸੀਂ।
ਹਾਂਜੀ ਹਾਂਜੀ ਹਾਂਜੀ। ਇਹ ਬਰਸਾਤ ਨੂੰ ਨਾ ਜੀ, ਇਹ ਜੋ ਸੀਮੈਂਟ ਜੈਸਾ ਨਿਕਲਿਆ ਹੈ, ਇਹ ਬਰਸਾਤ ਨੂੰ ਇਹ ਚੋਂਦਾ ਹੈ ਸਾਰਾ, ਪਾਣੀ ਨਿਕਲਦਾ ਇਹਦੇ ਚ।
ਹਾਂਜੀ, ਜੀ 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 ਅੱਛਾ, ਪਰ ਇਹ- ਇਹਦੇ ਵਿੱਚੋਂ ਸੀ ਪਾਣੀ?
ਹਾਂਜੀ ਹਾਂਜੀ, ਪਾਣੀ ਆਉਂਦਾ ਇਹਦੇ ਚ, ਪਾਣੀ ਆਉਂਦਾ, ਇਸ ਕਰਕੇ ਇਹ ਮੰਦਿਰ ਤਿਆਰ ਕੀਤਾ ਥਾ ਫਿਰ।
ਅੱਛਾ ਜੀ ਜੀ ਜਾਣੀ ਕਿ ਮੁਝੇ ਬਾਬਾ ਜੀ ਦੀ ਮੂਰਤੀ ਆ, ਅ, ਸਥਾਪਨਾ, ਮੂਰਤੀ ਸਥਾਪਨਾ ਹੋਈ ਆ ਵੀ ਹਾਂ, ਵੀ ਇਹਨੂੰ ਮਤਲਬ ਕਿ ਪਾਣੀ ਨਾ ਪਵੇ ਸਿੱਧਾ ਉੱਪਰ।
ਹਾਂਜੀ, ਇਹ ਪ੍ਰਾਚੀਨ ਟਾਈਮ ਤੇ ਹੈ, ਇਹ ਪ੍ਰਾਚੀਨ ਟਾਈਮ ਤੇ ਹੀ ਹੈ। ਹਾਂ, ਪਾਣੀ ਨਾ ਪਏ ਜੀ ਤੇ ਕੀ ਨਾ ਦੀ ਜੋਤ ਜੋ ਹੈ ਲਗਾਤਾਰ ਚੱਲਦੀ ਰਹੇ ਜੀ।
ਜੀ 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 ਤੇ ਬਹੁਤ ਪ੍ਰਾਚੀਨ ਗੁਫਾ, ਅ, ਗਹਿਰੇ ਵਾਲਾ ਬਾਬਾ ਗਹਿਰਾ ਸਿੱਧ।
ਹਾਂਜੀ ਹਾਂਜੀ, ਗਹਿਰੇ ਵਾਲਾ।
ਤੇ ਜਿਹੜਾ ਵੀ ਕੋਈ ਸ਼ਰਧਾ ਭਾਵਨਾ ਨਾਲ ਇੱਥੇ ਆਉਂਦਾ ਆ, ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਆ।
ਹਾਂਜੀ ਹਾਂਜੀ ਹਾਂਜੀ
ਤੇ ਇਹ ਅੰਕਲ ਜੀ ਸਾਡੇ ਪਚਵੰਜਾ ਤੋਂ ਸੱਠ ਸਾਲ ਹੋ ਗਏ ਇੱਥੇ ਨਾ, ਤੇ ਉਦੋਂ ਤੋਂ ਇਹ ਆਪਣੇ ਬਜ਼ੁਰਗਾਂ ਤੋਂ, ਉਹਨਾਂ ਦੇ ਬਜ਼ੁਰਗਾਂ ਤੋਂ, ਉਹਨਾਂ ਦੇ ਬਜ਼ੁਰਗਾਂ ਤੋਂ ਬਹੁਤ ਪੁਰਾਣਾ ਇਤਿਹਾਸ ਇਦਾਂ ਹੀ ਜਨਰੇਸ਼ਨ ਟੂ ਜਨਰੇਸ਼ਨ ਗਾਂਹ ਪਾਸ ਹੁੰਦਾ ਆ ਰਿਹਾ, ਤੇ ਉਦਾਂ ਹੀ ਸਾਨੂੰ ਇੱਥੇ ਆ ਕੇ ਪਤਾ ਲੱਗਾ ਤਾਂ ਉਦਾਂ ਹੀ ਅਸੀਂ ਤੁਹਾਡੇ ਅੱਗੇ ਰੱਖ ਰਹੇ ਹਾਂ।
ਹਾਂਜੀ ਹਾਂਜੀ
ਤੇ ਬਹੁਤ ਹੀ ਦੇਖੋ, ਇਹ ਕਿਹਾ ਜਾਂਦਾ ਹੈ ਵੀ ਜਦੋਂ ਬਾਬਾ ਜੀ ਨਾ ਜੂਨਾਗੜ੍ਹ ਗੁਜਰਾਤ ਤੋਂ ਆਏ ਆ, ਅਹ, ਅਹ, ਗੁਰੂ ਦੱਤਾਤਰਾ ਜੀ ਤੋਂ, ਹਨਾ, ਜਦੋਂ ਉਹਨਾਂ ਨੇ ਨਾਮਦਾਨ ਲਿਆ ਆ ਤੇ ਉਦੋਂ ਫਿਰ ਚੱਲ ਪਏ ਦਿਉੜ ਸਿੱਧ ਵਾਲੇ ਸਾਈਡ ਨੂੰ, ਸ਼ਾਹ ਤਲਾਈ ਨੂੰ, ਤੇ ਉਹ ਫਿਰ ਰਾਹ ਦੇ ਵਿੱਚ ਜਿੱਥੇ ਜਿੱਥੇ ਉਹਨਾਂ ਦੇ ਪੜਾਅ ਹੋਏ ਆ, ਇਹ ਉਹਨਾਂ ਦੇ ਵਿੱਚੋਂ ਇੱਕ ਸਥਾਨ ਇਹ ਆ ਗਹਿਰੇ ਵਾਲਾ ਬਾਬਾ ਗਹਿਰਾ ਸਿੱਧ।
ਹਾਂਜੀ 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 ਹਾਂਜੀ। ਹਾਂ, ਹੁਣ ਇਹ ਸਥਾਨ ਬਣਿਆ।
ਇਦਾਂ ਹੀ ਆ ਜੀ।
ਹਾਂਜੀ ਹਾਂਜੀ।
ਪਚਵੰਜਾ ਸੱਠ ਸਾਲ ਦੀ ਉਮਰ ਦੇ ਵਿੱਚ ਇੱਥੇ, ਉਦਾਂ ਤਾਂ ਤੁਹਾਡੀ ਉਮਰ ਜ਼ਿਆਦਾ ਲੱਗਦੀ ਆ, ਪਰ ਤਕੜੇ ਆ ਤੁਸੀਂ, ਬਾਬਾ ਜੀ ਦੀ ਕਿਰਪਾ ਆ।
ਇੱਥੇ।
ਬਾਬੇ ਦੀ ਬਹੁਤ ਕਿਰਪਾ।
ਆਏ ਹਾਏ।
ਚੁਰਾਨਵੇਂ ਪਚਾਨਵੇਂ।
ਹਾਂਜੀ।
ਅੱਛਾ ਜੀ, ਅਰੇ ਵਾਹ ਜੀ ਵਾਹ, ਪਚਾਨਵੇਂ ਸਾਲ ਦੇ, ਤੇ ਕਿਰਪਾ ਪੌਣਾ ਹਰੀ ਦਾ।
ਹਾਂਜੀ। ਬਾਬੇ ਦੀ ਬਹੁਤ ਕਿਰਪਾ, ਤੁਰਦਾ ਫਿਰਦਾ ਸਾਰੇ।
ਹਾਏ ਹਾਏ ਹਾਏ, ਕੀ ਬਾਤ ਹੈ, ਕੀ ਬਾਤ ਹੈ। ਅੱਛਾ, ਇੱਕ ਚੀਜ਼ ਹੋਰ ਆਪਾਂ ਗੱਲ ਕਰਨੀ ਸੀ ਵੀ ਇੱਧਰ ਜੰਗਲੀ ਜਾਨਵਰਾਂ ਦਾ ਵੀ ਡਰ ਆ, ਕਹਿੰਦੇ ਜੰਗਲੀ ਜਾਨਵਰ ਵੀ ਰਾਤ ਬਰਾਤੇ ਸੰਗਤ ਨਾ ਆਵੇ ਨਾ, ਹੈਂ? ਪਰ ਫਿਰ ਵੀ ਜਦੋਂ ਸੰਗਤ ਆਵੇ, ਦਿਨ ਦਿਨੇ ਆਵੇ।
ਹਾਂਜੀ।
ਦਿਨੇ ਦਿਨੇ ਆਵੇ।
ਦਿਨੇ ਦਿਨੇ ਮਤਲਬ ਉਹ ਹੈ।
ਜੀ। ਤੇ ਬਾਕੀ ਗੱਲਾਂ ਬਾਤਾਂ ਆਪਾਂ ਬਾਹਰ ਜਾ ਕੇ ਕਰਦੇ ਆ।
ਹਾਂਜੀ, ਹਾਂਜੀ।
ਤੇ ਪਰ ਮੇਲਾ ਕਦ ਹੁੰਦਾ ਇੱਥੇ?
ਮੇਲਾ ਜੀ ਜਨਵਰੀ ਦਾ ਜੇਠਾ ਐਤਵਾਰ ਨੂੰ ਜੀ ਭੰਡਾਰਾ ਹੈ ਔਰ ਸੌਣ ਮਹੀਨੇ ਚ ਫੇਰ ਭੰਡਾਰਾ ਹੈ ਜੀ।
ਜੇਠੇ ਐਤਵਾਰ ਕਿਹੜੇ ਦਾ?
ਇਹ ਜਨਵਰੀ ਮਹੀਨੇ ਦਾ।
ਜਨਵਰੀ ਮਹੀਨੇ ਦਾ ਜੇਠਾ ਐਤਵਾਰ ਜਿਹੜਾ ਹੋਣਾ।
ਪਹਿਲਾ ਐਤਵਾਰ।
ਹਾਂਜੀ।
ਪਹਿਲਾ ਐਤਵਾਰ, ਹਾਂਜੀ।
ਫਿਰ ਉਸਕੇ ਬਾਅਦ ਸੌਣ ਮਹੀਨੇ ਚ ਫਿਰ ਜੇਠਾ ਐਤਵਾਰ ਜੀ।
ਸੌਣ ਦੇ ਮਹੀਨੇ 'ਚ ਫੇਰ ਜੇਠੇ ਐਤਵਾਰ, ਇਹ ਦੋ ਭੰਡਾਰੇ ਹੁੰਦੇ ਆ।
ਇਹ ਭੰਡਾਰੇ ਪੱਕੇ ਹੀ ਹੈ ਜੀ।
ਪੱਕੇ ਹੀ ਆ ਜੀ।
ਹਾਂਜੀ, ਇਹ ਪੱਕੇ।
ਤੇ ਇੱਥੇ ਕਿਹਨਾਂ ਦੀ ਕੌਣ ਸੇਵਾ ਕਰਦਾ ਜਿਹੜਾ ਮੇਨ? ਮੰਨ ਲਓ ਜੇ ਕੋਈ ਸੰਗਤ, ਦੇਖੋ ਜਦੋਂ ਵੀਡੀਓ ਲੋਕਾਂ ਨੇ ਦੇਖਣੀ ਨਾ, ਸੰਗਤਾਂ ਨੇ ਦੇਖਣੀ ਆ, ਉਹਨਾਂ ਨੇ ਆਉਣਾ ਹੀ ਆਉਣਾ ਬਾਬਾ ਜੀ ਦੇ ਸਥਾਨ ਤੇ, ਜਿਹੜੇ ਬਾਬਾ ਜੀ ਨੂੰ ਮੰਨਦੇ ਆ ਨਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਉਹ ਜੇ ਇੱਥੇ ਆਉਣ ਤੇ ਉਹ ਕਿਹਦੇ ਨਾਲ ਕੰਟੈਕਟ ਕਰਨ?
ਇਹ ਇਹੀ ਮੈਂ ਪੁਜਾਰੀ ਜੋਗਿੰਦਰ ਸਿੰਘ।
ਇੱਕ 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 ਇੱਥੇ ਫਿਰ ਕਿਹਦੇ ਨਾਲ ਕੰਟੈਕਟ ਕਰਨ?
ਕਨੈਕਟ ਜੋਗਿੰਦਰ ਸਿੰਘ ਦੇ ਨਾਲ ਹੀ।
ਜੋ ਤੁਸੀਂ ਜੋਗਿੰਦਰ ਸਿੰਘ?
ਹਾਂਜੀ, ਹਾਂਜੀ, ਮੈਨੂੰ ਇੱਕੀ ਸਾਲ ਹੋ ਗਏ ਬਾਬਾ ਜੀ ਨਾਲ ਜੁੜੇ।
ਅਰੇ ਕੀ ਬਾਤ, ਤੁਸੀਂ ਇੱਥੇ ਹੁੰਦੇ ਨਾ।
ਹਾਂਜੀ,
ਅੱਛਾ, ਜਿਹੜੀਆਂ ਸੰਗਤਾਂ ਦਰਸ਼ਨ ਮੇਲੇ ਕਰਨ ਆਉਣਗੀਆਂ, ਹਨਾ, ਮੰਨ ਲਓ ਉਹਨਾਂ ਨੇ ਆਉਣਾ ਆ, ਮੰਨ ਲਓ ਕਿਸੇ ਵੇਲੇ ਹਨੇਰਾ ਸਨੇਰਾ ਹੋ ਜਾਂਦਾ, ਜਿੱਦਾਂ ਮੈਂ ਤਾਂ ਸਵੇਰੇ ਚੱਲ ਪਿਆ, ਮੈਂ ਸੀਗਾ ਵੀ ਇੱਥੇ ਸੂਰੇਵਾਲ ਸੀ, ਇੱਥੋਂ ਕਿ ਵੀਹ ਕਿਲੋਮੀਟਰ ਪਿੱਛੇ ਸੀਗਾ, ਮੈਂ ਟਾਈਮ ਨਾਲ ਪਹੁੰਚ ਗਿਆ ਇੱਥੇ।
ਹਾਂਜੀ। ਹਾਂਜੀ, ਹਾਂਜੀ, ਜੀ, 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 ਜੀ।
ਮੰਨ ਲਓ ਜੇ ਕੋਈ ਸੰਗਤ ਆਉਂਦੀ ਆ, ਫੈਮਿਲੀ ਲੈ ਕੇ ਆਉਂਦੀ ਆ, ਜਿੱਦਾਂ ਮੈਂ ਅੱਜ ਸਵੇਰੇ ਸੂਰੇਵਾਲ ਸੀ, ਉਹਨਾਂ ਨੇ ਵੀਡੀਓ ਦੇਖੀ ਜੀ ਆਪਣੀ ਸੂਰੇਵਾਲ ਗਾਗੜਾ ਦੀ, ਬਾਬਾ ਜੀ ਉੱਥੇ ਵੀ ਆਏ ਆ।
ਹਾਂਜੀ, ਹਾਂਜੀ, ਹਾਂਜੀ। ਜੀ, ਜੀ, ਜੀ। ਜੀ, ਜੀ।
ਤੇ ਉਹ ਸੰਗਤ ਆਈ ਆ ਆਦਮਵਾਲ ਤੋਂ, ਬਜ਼ੁਰਗ ਆਏ ਆ ਵੀਡੀਓ ਦੇਖ ਕੇ, ਤੇ ਬਾਬਾ ਜੀ ਦੀ ਐਸੀ ਕਿਰਪਾ ਵੀ ਉਹ ਕਹਿੰਦੇ ਲੰਗਰ ਲਾ ਕੇ ਗਏ ਆ ਜੀ ਉੱਥੇ।
ਅੱਛਾ। ਹਾਂਜੀ।
ਪੰਡਤ ਜੀ ਨੇ ਦੱਸਿਆ, ਬੜੇ ਖੁਸ਼ ਹੋਏ ਪੰਡਤ ਜੀ। ਹੁਣ ਜੇ ਕੋਈ ਵੀਡੀਓ ਦੇਖ ਕੇ ਇੱਥੇ ਆਉਂਦਾ ਬਾਬਾ ਜੀ ਦੇ ਸਥਾਨ ਤੇ, ਤੇ ਉਹਨਾਂ ਦੇ ਰਹਿਣ ਨੂੰ ਵੀ ਪ੍ਰਬੰਧ ਹੈਗਾ?
ਬਿਲਕੁਲ ਬਿਲਕੁਲ ਜੀ, ਕਮਰੇ ਹੈ ਸਾਡੇ ਕੋਲ, ਬਿਲਕੁਲ ਰਜਾਈਆਂ ਹੈ, ਸਭ ਕੁਝ ਹੈ।
ਆ ਜਾਓ, ਆਪਾਂ ਬਾਹਰ ਵੀ ਦਰਸ਼ਨ ਮੇਲੇ ਕਰਦੇ ਆ। ਤੇ ਇਹ ਜਿਹੜਾ ਸਥਾਨ ਹੈ ਨਾ, ਇਹ ਬਾਬਾ ਜੀ ਦੀ ਕਿਰਪਾ ਤੋਂ ਬਿਨਾ ਇਦਾਂ ਦੇ ਸਥਾਨਾਂ ਦੇ ਦਰਸ਼ਨ ਨਹੀਂ ਹੁੰਦੇ ਬਾਬਾ ਜੀ।
ਨਹੀਂ ਜੀ, ਨਹੀਂ।
ਇਹ ਜਿਨ੍ਹਾਂ ਨੇ ਦੇਣਾ ਹੁੰਦਾ, ਉਹ ਰਸਤਾ ਦਿਖਾਉਂਦੇ ਆਪਣਾ ਵੀ ਇੱਧਰ ਤੇ ਚੱਲ।
ਅਰੇ ਬਿਲਕੁਲ, ਉਹ ਆਪ ਹੀ ਦੱਸਦੇ ਜਾਂਦੇ ਆ।
ਇੱਧਰ ਤੇ ਚਲੋ ਭਾਈ।
ਔਰ ਇਹ ਜਿਹੜੀ ਜਗ੍ਹਾ ਤੇ ਅੱਜ ਮੈਂ ਖੜਾ ਆ ਨਾ, ਮੈਨੂੰ ਆਈਡੀਆ ਆ ਬਈ ਨੱਬੇ ਪਰਸੈਂਟ ਸੰਗਤਾਂ ਨੂੰ ਨਹੀਂ ਪਤਾ ਹੋਣਾ।
ਨਹੀਂ
ਹਾਂਜੀ
ਬਾਕੀ ਤੁਹਾਨੂੰ ਪਤਾ ਉਹ ਕਿੰਨੀ ਸੰਗਤ ਆਉਂਦੀ ਹੈ ਇੱਥੇ?
ਮੈਂ ਚਾਰ ਕਿਲੋਮੀਟਰ ਤੋਂ ਆਇਆ, ਮੈਨੂੰ ਅੱਜ ਤੱਕ ਨਹੀਂ ਪਤਾ ਸੀ, ਕੱਲ ਹੀ ਪਤਾ।
ਲਓ ਜੀ, ਇਹ ਭਾਜੀ ਇੱਥੋਂ ਚਾਰ ਕਿਲੋਮੀਟਰ ਤੋਂ ਬਾਬਾ ਜੀ ਆਏ, ਚਾਰ ਕਿਲੋਮੀਟਰ ਤੋਂ।
ਹਾਂਜੀ।
ਤੁਹਾਨੂੰ ਨਹੀਂ ਪਤਾ ਸੀਗਾ?
ਨਹੀਂ।
ਕੀ ਬਾਤ ਹੈ। ਤੇ ਪੌਣਾ ਹਰੀ ਜੀ ਦੀ ਬਹੁਤ ਕਿਰਪਾ ਆ, ਅਸੀਂ ਡੇਢ ਸੌ ਕਿਲੋਮੀਟਰ ਤੋਂ ਚੱਲ ਕੇ ਬਾਬਾ ਜੀ ਦੇ ਦਰਬਾਰ ਤੇ ਪਹੁੰਚ ਗਏ ਆ, ਤੇ ਉਹਦੀ ਰਹਿਮਤ ਆ।
ਬਹੁਤ ਕਿਰਪਾ।
ਕਿਰਪਾ ਜੀ, ਕਿਰਪਾ। ਤੇ ਹੁਣ ਆਪਾਂ ਲੰਗਰ ਹਾਲ ਦੇਖੀਏ ਤੇ ਨਾਲੇ ਜਿੱਥੇ ਸੰਗਤ
ਸੰਗਤ
ਆ ਜਾਓ ਵੀ।
ਹੈ ਨਹੀਂ ਔਰ ਕੰਮ।
ਹਾਂਜੀ ਹਾਂਜੀ ਭਾਜੀ।
ਧਰਮਸ਼ਾਲਾ ਹੈ।
ਹਾਂਜੀ ਹਾਂਜੀ ਜੀ ਜੀ। ਇੱਧਰ ਭਾਜੀ, ਇੱਧਰਲੀ ਸਾਈਡ ਕੀ ਆ?
ਇੱਧਰ ਧੂਣਾ ਜੀ ਬਾਬਾ ਜੀ ਦਾ।
ਆ ਜਾਓ, ਧੂਣੇ ਦੇ ਵੀ ਦਰਸ਼ਨ ਮੇਲੇ ਕਰੀਏ। ਜੈ ਜੈ।
ਅੱਛਾ, ਇਹ ਪੂਰਾ ਪਰਬਤ ਆ ਬਹੁਤ ਵੱਡਾ, ਇਹਦੇ ਥੱਲੇ ਗੁਫਾ।
हाँ जी हाँ जी, तो पूरा पर्वत ही है, पत्थर का ही है सारा बना।
ਠੀਕ ਹੈ, ਠੀਕ ਹੈ।
ये बाबा जी का धुआं है।
मुझे बहुत आनंद आया आपकी बातों से और आपके दर्शन से।
ਅੱਛਾ, ਅਰੇ ਕਿਆ ਦਰਸ਼ਨ ਹਮੇ ਹੁਏ ਆਪਕੇ ਬਾਬਾ ਜੀ। ਬਜ਼ੁਰਗਾਂ ਦੇ ਜਿਹੜੇ ਨਾ ਇਹ ਚੀਜ਼ਾਂ ਪੰਜਾਬੀ ਸਮਝਦੇ ਪੂਰੀ।
बुजुर्ग सियाना उम्र से नहीं होता है, पर दिमाग से।
ਹਾਂਜੀ। ਹੂੰ। ਅਰੇ ਨਹੀਂ ਨਹੀਂ ਬਜ਼ੁਰਗੋ, ਦੇਖੋ ਇਹ ਜਿਹੜੀਆਂ ਚੀਜ਼ਾਂ ਹੈ ਨਾ, ਦੇਖੋ ਉਹ ਜਿਹੜੀ ਤੁਹਾ- ਤੁਹਾਡੀ ਏਜ 'ਚ ਆ, ਇਹ ਇਹ ਚੀਜ਼ਾਂ ਲੱਭਦੀਆਂ ਨੇ। ਇਹ ਇਹ ਇੱਥੇ ਮਿਲਦਾ ਮੈਨੂੰ। ਇਹ ਪਤਾ ਉਦੋਂ ਲੱਗਦਾ ਜਦੋਂ ਇਹ ਚੀਜ਼ਾਂ ਸਾਡੇ ਕੋਲ ਨਹੀਂ ਰਹਿੰਦੀਆਂ ਨਾ, ਦਾਤਾਂ ਸਾਡੇ ਕੋਲ ਨਹੀਂ ਰਹਿੰਦੀਆਂ, ਫਿਰ ਉਸ ਚੀਜ਼ ਦੀ ਅਹਿਮੀਅਤ ਦਾ ਪਤਾ ਲੱਗਦਾ।
हाँ जी, ठीक, बहुत बहुत बहुत
ਮੈਨੂੰ ਦਿਲੋਂ ਆਨੰਦ ਆਇਆ ਤੁਹਾਨੂੰ ਦੇਖ ਕੇ। ਸਾਡੇ ਦਾਦਾ ਸਾਡੇ ਦਾਦਾ ਜੀ ਨਾ, ਸਾਨੂੰ ਉਹ ਚੇਤੇ ਆ ਗਿਆ ਮੈਨੂੰ ਅੱਜ।
बहुत शांति मिली,
Thank you. ਚਲੋ ਆਸ਼ੀਰਵਾਦ ਦਿਓ ਜੀ, ਵਧੀਆ ਹਮਾਰਾ ਕੰਮ ਚੱਲੇ।
आनंद रहो, आनंद।
Thank thank you, thank you ਜੀ।
ਬਾਬੇ ਦੀ ਬਹੁਤ ਕਿਰਪਾ ਰਹੇਗੀ, ਸਦਾ ਹੀ ਬਾਬੇ ਦੀ ਕਿਰਪਾ ਰਹੇ।
ਚਲੋ thank you, thank you, thank ਠੀਕ ਹੈ, ਆਪਣਾ ਘਰ ਲੱਗ ਗਈ ਇੱਥੇ।
ਹਾਲਾਂਕਿ ਇਸੀ ਪਿੰਡ 'ਚ
ਵਧੀਆ ਆਨੰਦ ਆਇਆ, ਦਿਲੋਂ ਆਨੰਦ ਆਇਆ।
ਤੁਸੀਂ ਕਿੱਥੋਂ ਆਏ ਜੀ?
ਕੀ ਨਾਮ ਕੀ ਤੁਹਾਡਾ?
ਸੁਖ ਰਾਮ, ਸੁਖ ਰਾਮ,
ਸੁਖ ਰਾਮ। ਸੁਖ ਰਾਮ, ਨਾਂ ਦੇਖ ਲਓ, ਨਾਂ 'ਚ ਹੀ ਸਾਰਾ ਕੁਝ ਲੁਕਿਆ ਆ। ਸੁਖ ਰਾਮ। ਹੁਣ ਸਮਝਣ ਵਾਲੇ ਸਮਝ ਜਾਣਗੇ ਤੇ ਸੁੱਖ ਕਿੱਥੇ ਮਿਲਦਾ ਆ, ਉਹਦਾ ਨਾਂ ਲੈਣਾ ਸੁਖ ਰਾਮ।
ਹਾਂ,
ਨਾਂ 'ਚ ਸਾਰਾ ਕੁਝ ਲੱਭ ਗਿਆ ਸਾਨੂੰ ਤਾਂ ਮਹਾਰਾਜ, ਤੁਹਾਨੂੰ ਹੋ ਗਏ।
ਹੂੰ,
ਬਹੁਤ ਆਨੰਦ ਆਇਆ, ਬਹੁਤ।
Thank you, thank you. ਹਾਂਜੀ,
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਹਿਬ।
ਆਪ ਕਿੱਥੋਂ ਆਏ ਜੀ?
ਮੈਂ ਭੋਗਪੁਰ ਤੋਂ।
ਅੱਛਾ ਅੱਛਾ, ਤਾਂ ਕਿਆ ਸਰਵਿਸ ਕਰਦੇ ਆ, ਬਿਜ਼ਨਸ ਕਰਦੇ ਆ?
ਹਾਂਜੀ ਹਾਂਜੀ। ਨਹੀਂ, ਮੇਰਾ ਤਾਂ ਬਸ ਆਹ ਹੀ ਆ ਜੀ, ਬਾਬਾ ਜੀ ਦੀਆਂ ਵੀਡੀਓ ਬਣਾਉਣੀ ਆ, ਲੋਕਾਂ ਨੂੰ ਦਿਖਾਉਣੀ ਆ।
हाँ हाँ, अच्छा, चलो, बड़े आपका जो आप यहाँ आए हैं बाबा बालकनाथ, बाबा बालकनाथ आए हैं, आपका बहुत बहुत स्वागत है।
ਆਹੀ। ਅਰੇ ਨਹੀਂ, ਹੱਥ ਹੱਥ ਨਹੀਂ ਜੋੜਨੇ, ਹੱਥ ਨਹੀਂ ਜੋੜਨੇ। ਹਾਂ, Thank you.
और बाबा जो है आपको पूरा आशीर्वाद देगा और मन, मन दिल की तमन्ना पूरी करेगा है, जो आप चाहते हैं वो पूरा हो जाएगा, पूर्ण होगा।
अरे क्या बात, क्या बात, अरे क्या बात है, क्या बात है, क्या।
हाँ, ये हमेशा ही बाबा बालकनाथ सच्चे सच्चे हैं और जो कि जिसकी कोई तमन्ना है वो पूरी कर देते हैं।
हाय हाय, ਅਰੇ ਜੈ ਜੈ ਹੋ ਜੈ।
हाँ,
ਤਾਂ ਬਹੁਤ ਅੱਛਾ ਅੱਛਾ ਲੱਗਾ ਜੀ। ਤੁਹਾਡਾ ਕੀ ਨਾਮ ਹੈ?
मेरा नाम पी आर वर्मा।
ਪੀ ਆਰ ਵਰਮਾ ਜੀ। ਤੁਸੀਂ ਵੀ ਲੋਕਲ ਹੀ ਆ।
हाँ जी, ਲੋਕਲ ही है बस साथ ही।
ਬਹੁਤ ਆਨੰਦ ਆਇਆ ਬਾਬਿਓ।
ਹੂੰ
ਠੀਕ ਹੈ, ਤੇ ਮਿਲਾਂਗੇ ਜ਼ਰੂਰ, ਗੇੜਾ ਲਗਾਊਵਾਂਗੇ ਦੁਬਾਰਾ ਨਾ, ਦਰਸ਼ਨ ਕਰਾਂਗੇ ਇਸ ਜਗ੍ਹਾ ਬਾਬਾ ਜੀ।
ਤਾਂ ਹੁਣ ਤੁਸੀਂ।
ਤੇ ਨਾਲੇ ਜਦੋਂ ਆਪਾਂ ਗੁਫਾ ਦੇ ਬਾਹਰ ਨਿਕਲਦੇ ਆ ਤੇ ਇੱਧਰ ਬਾਬਾ ਜੀ ਦਾ ਧੂਣਾ ਚੱਲ ਚੱਲ ਰਿਹਾ ਆ, ਤੇ ਨਾਲੇ ਹੀ ਇੱਧਰਲੀ ਸਾਈਡ ਜਿਹੜਾ ਆਹ ਪਰਬਤ ਆ, ਕੀ ਨਾਮ ਪਰਬਤ ਦਾ ਪਤਾ ਕੁਛ ਕਿਹਦਾ ਕੀ ਨਾਂ ਆ?
नहीं, ये वैसे गहरे वाले ਸਿੱਧੇ ਚੱਲੇ ਆਏ।
ਗਹਿਰੇ ਵਾਲਾ ਸਿੱਧੇ ਨਾਂ ਤੋਂ ਹੀ ਪਰਬਤ ਦਾ ਨਾਂ ਹੈ ਨਾ। ਜੀ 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 ਜੀ। ਤੇ ਆਹ ਦੇਖ ਲਓ ਕਿੱਡੀ ਡੂੰਘੀ ਖੱਡ ਆ ਥੱਲੇ ਨੂੰ ਵੀ ਹਜੇ, ਤੇ ਉਹ ਸੰਗਤਾਂ ਆ ਵੀ ਰਹੀਆਂ ਆ।
हाँ जी हाँ जी
ਕਿਆ ਬਾਤ ਹੈ, ਇਹ ਤਾਂ ਮੈਂ ਕਿਆ ਬਾਤ ਹੈ। ਅੱਛਾ ਜੀ, ਅੱਛਾ ਜੀ, ਵਾਹ ਜੀ ਵਾਹ। ਦੇਖੋ ਜੀ ਆਹ ਰੂਟ ਆ, ਇਦਾਂ ਸੰਗਤਾਂ ਨੇ ਆਉਣਾ ਆ।
ਤੇ ਇਹ ਹੈ ਜੀ ਗਹਿਰਾ ਸਿੱਧ, ਗਹਿਰੇ ਵਾਲਾ ਸਿੱਧ, ਤੇ ਬਹੁਤ ਆਨੰਦ ਆ। ਇਹ ਤੁਸੀਂ ਆਪ ਦੇਖ ਸਕਦੇ ਆ, ਜ਼ਿਆਦਾ ਮੈਨੂੰ ਬਾਰ-ਬਾਰ ਇਹ ਗੱਲ ਕਰਨ ਦੀ ਤਾਂ ਲੋੜ ਨਹੀਂ ਵੀ ਤੁਸੀਂ ਆਪ ਖੁਦ ਬਿਆਨ ਹੋਊਗੀ ਇੱਥੇ ਸਾਰੀਆਂ ਗੱਲਾਂ ਬਾਤਾਂ। ਇੱਕ ਚੀਜ਼ ਹੋਰ ਆ ਭਾਜੀ, ਦਿਓੜ ਸਿੱਧ ਗੁਫਾ ਦੇ ਕਿੰਨੇ ਚਿਰ ਬਾਅਦ ਜਾਂਦੇ ਹੁੰਦੇ ਆ?
ਜੀ। ਅਸੀਂ ਜੀ ਮਤਲਬ ਸਾਲ ਮਗਰੋਂ ਤਾਂ ਜਾਣਾ ਜਾਣਾ ਹੈ ਜੀ।
ਜਾਣਾ ਹੀ ਜਾਣਾ।
ਹਾਂਜੀ ਹਾਂਜੀ
ਔਰ ਜਿੰਨੇ ਮੈਂ ਸਥਾਨ ਨਵੇਂ ਨਵੇਂ ਲੱਭੇ ਆ ਨਾ, ਲੱਭੇ ਕੀ ਆ, ਸਾਨੂੰ ਪਤਾ ਲੱਗਾ, ਅਸੀਂ ਥੋੜੀ ਲੱਭ ਸਕਦੇ ਆ, ਹਨਾ।
ਹਾਂਜੀ ਜੀ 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 ਜੀ
ਤੇ ਉਹ ਤਕਰੀਬਨ ਹਰ ਇੱਕ ਜਗ੍ਹਾ ਦੇ ਨਾਲ ਇੱਕ ਚੀਜ਼ ਦਾ ਖਾਸ ਸੰਬੰਧ ਆ ਗੁਫਾ ਦਾ।
ਜੀ ਜੀ
ਤਕਰੀਬਨ ਹਰ ਇੱਕ ਜਗ੍ਹਾ ਗੁਫਾ ਹੈਗੀ ਆ, ਹਨਾ।
ਹਾਂਜੀ ਹਾਂਜੀ ਜੀ
ਇਹ ਇਹ ਸਾਰੀਆਂ ਇੰਟਰਕਨੈਕਟਡ ਆ ਜਿੱਦਾਂ ਇੱਕ ਦੂਜੇ ਦੇ ਨਾਲ ਨਾ।
ਜੀ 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 ਹਾਂਜੀ ਹਾਂਜੀ ਹੈ ਕਨੈਕਟਡ ਹੈ ਜੀ।
ਜੀ ਜੀ ਜੀ। ਤੇ ਆਜੋ ਚੱਲਦੇ ਆ ਹੁਣ।
ਇਹ ਮੰਦਿਰ ਵੀ ਅਸੀਂ ਹੁਣੇ ਤਿਆਰ ਕੀਤਾ ਹੈ, ਦੋ ਸਾਲ ਸਾਲ ਹੋ ਗਿਆ ਹੈ।
ਜੀ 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 ਜੀ। ਜਾਣੀ ਇਹ ਗੁੱਗਾ ਪੀਰ ਜੀ ਵਾਲਾ ਮੰਦਿਰ ਹੁਣ ਤਿਆਰ ਕੀਤਾ ਨਾ?
हाँ जी हाँ जी हाँ जी हाँ जी हाँ, पहले यहाँ था ये, इधर पीछे था थोड़ा।
ਜੀ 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 ਜੀ।
ये ये दो कमरे धर्मशाला था।
ਇਹ ਨੀਚੇ ਖੱਡ ਹੀ ਆ ਮੇਰੇ ਖਿਆਲ, ਖੱਡ 'ਚ ਹੀ ਆ, ਖੱਡ ਆ, ਖੱਡ 'ਚ।
हाँ जी हाँ जी, ਖੱਡ 'ਚ ਹੀ ਬਣਾਇਆ, ਚੱਕ ਕੇ बनाया था जी ये।
ਜੀ ਜੀ।
हाँ जी हाँ जी हाँ जी हाँ जी हाँ जी हाँ जी, ਥੱਲੇ ਨੂੰ ਵੀ ਖੱਡ ਹੈ ਜੀ।
ਜਾਣੀ ਇਹ ਜਿਹੜੀ ਗੁਫਾ ਆ, ਇਹ ਤਕਰੀਬਨ ਖੱਡ ਦੇ ਅੱਧ ਜਿਹੇ ਚ ਆ, ਥੱਲੇ ਨੂੰ ਵੀ ਖੱਡ ਆ, ਖੱਡ ਦੇ ਸੈਂਟਰ ਜਿਹੇ ਚ ਹੀ ਆ।
हाँ जी, ये बिल्डिंग जो है वो दानी सज्जना ने दे के बनाई।
ਜੀ ਜੀ। ਜੈ ਬਾਬਾ ਜੀ ਦੀ ਜੀ। ਕੀ ਹਾਲ ਆ ਜੀ?
ਇਹ ਦਾਨੀ ਸੱਜਣਾ ਨੇ ਬਣਾਈ ਹੈ ਬਿਲਡਿੰਗ ਜੋ ਬਣਾਈ ਹੈ, ਬੜਾ ਹਾਲ ਬਣਾਇਆ ਇਸ ਉੱਤੇ ਉੱਪਰ ਗਰਾਊਂਡ ਤਿਆਰ ਕੀਤਾ ਬਾਬਾ ਜੀ ਦਾ ਤੇ ਬੜੀ ਅਸੀਂ।
ਜੀ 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 ਜੀ। ਨਹੀਂ, ਗੱਲ ਇੱਕ ਆ ਯਾਰ, ਮੈਂ ਅੱਗੇ ਵੀ ਇਹ ਗੱਲ ਕਹਿਣਾ ਹੁੰਦਾ, ਔਨ ਕੈਮਰਾ ਪਹਿਲੀ ਵਾਰੀ ਗੱਲ ਕਰਨ ਲੱਗਾ।
ਹਾਂਜੀ ਹਾਂਜੀ ਹਾਂਜੀ
ਇਹ ਜਿਹੜਾ ਦਾਨ ਆ ਨਾ, ਅਹ ਆਪਾਂ ਉਹਦੇ ਨਾਂ ਨੂੰ ਦਾਨ ਨਹੀਂ ਕਰ ਸਕਦੇ, ਸੇਵਾ ਜ਼ਰੂਰ ਕਰ ਸਕਦੇ ਆ।
ਜੀ ਹਾਂ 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 ਨਾ ਸੇਵਾ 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 ਹਾਂ ਬਹੁਤ ਹਾਂਜੀ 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 ਦਾਨ ਹਾਂ ਦਾਨ ਦਿੱਤੇ ਆ।
ਤਿਲ ਫੁੱਲ ਦਾਨ ਜ- ਸ਼ਬਦ ਬਹੁਤ ਵੱਡਾ। ਦਾਨ ਉਹਨੇ ਸਾਨੂੰ ਦਿੱਤੀ ਹੋਆ ਜ਼ਿੰਦਗੀ, ਸਾਨੂੰ ਸਵਾਸ ਜਿਹੜੇ ਉਹ ਦਾਨ ਦਿੱਤੇ ਹੋ ਆ। ਅਸੀਂ ਕੌਣ ਹੁੰਦੇ ਆ? ਅਸੀਂ ਤਾਂ ਉਹਦੇ ਸੇਵਾ ਤਿਲ ਫੁੱਲ।
ਹਾਂ, ਉਹ ਸੇਵਾ, ਇਹ ਕਮਰਾ ਸੇਵਾ ਦਾ ਜੀ, ਉਹ ਕਮਰਾ ਵੀ ਸੇਵਾ, ਇਹ ਠਹਿਰਨ ਵਾਸਤੇ ਹੈ।
ਅੱਛਾ, ਆ ਜਾਓ ਆ ਜਾਓ ਆ ਜਾਓ। ਹਾਂਜੀ, ਜੈ ਬਾਬੇ ਦੀ। ਕੀ ਹਾਲ ਆ ਭਾਜੀ, ਠੀਕ ਹੋ?
ਜੀ।
ਅੱਛਾ, ਇਹ ਰੱਖਿਆ ਹੈ ਤੁਸੀਂ ਸੇਵਾ 'ਚ ਬਣਾਇਆ, ਠੀਕ ਆ।
ਇਹ ਵੀ ਸੇਵਾ ਚ ਬਣਾਇਆ ਜੀ ਇਹ ਵੀ।
ਜੇ ਸੰਗਤ ਆਉਂਦੀ ਆ, ਤੁਸੀਂ ਉਹਦੇ ਠਹਿਰਾਉਣ ਨੂੰ ਲੰਗਰ ਪਾਣੀ ਵੀ ਛਕਾਉਂਗੇ ਇੱਥੇ ਨਾ।
ਹਾਂਜੀ ਇਹ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਠਹਿਰਾਓ, ਲੰਗਰ ਪਾਣੀ ਛਕਾਉਂਗੇ ਸਾਰਾ ਜੀ, ਸੁਵਿਧਾ ਹੈ ਜੀ ਸਾਰੀ।
ਚਲੋ ਸੁਵਿਧਾ ਹੈਗੀ ਆ ਸਾਰੀ ਨਾ। ਜੀ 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 ਜੀ। ਇਹ ਵੀ ਲੈਂਟਰ ਹੁਣੇ ਪਿਆ ਲੱਗਦਾ ਨਵਾਂ ਹੀ, ਤਾਜ਼ਾ ਹੀ ਆ ਨਾ।
ਹਾਂਜੀ ਹਾਂਜੀ, ਦੋ ਹਜ਼ਾਰ ਤੇਰਾਂ ਚ ਪਾਇਆ ਥਾ ਜੀ।
ਜੀ ਜੀ ਜੀ।
ਜੀ
ਆ ਜਾਓ, ਇੱਧਰ ਵੀ ਚੱਲੀਏ। ਤੇ ਇਹਦਾ ਪਾਣੀ ਇਹ ਕਿੱਥੋਂ ਆਉਂਦਾ ਆ?
ਇਹ ਪਾਣੀ ਸਪਲਾਈ ਆਂਦੀ ਜੀ, ਇੱਕ ਨੈਣਾ ਦੇਵੀ ਤੋਂ ਆਂਦੀ, ਇੱਕ ਪਰਲੇ ਲਹਿੜੀ ਵਾਲੇ ਉਰੇ ਤੋਂ ਆਂਦੀ,
ਹਾਂ, ਲੈਡੀ ਵਾਲੇ ਬਾਬੇ ਤੋਂ ਉਰਲੇ ਪਾਸਿਓਂ। ਤੇ ਇਹ ਸਪਲਾਈ ਪੈਪ ਆਉਂਦੇ ਇੱਥੇ ਤੱਕ, ਭਰ ਕੇ ਰੱਖ ਲੈਣੇ ਤੁਸੀਂ ਨਾ।
ਪੈਪ ਆਂਦੇ ਆ ਇੱਥੇ ਤੱਕ। ਹਾਂਜੀ ਹਾਂਜੀ, ਭਰ ਕੇ ਰੱਖ।
ਜੀ ਜੀ ਜੀ। ਜੈ ਬਾਬੇ ਦੀ। ਕੀ ਹਾਲ ਆ ਜੀ? ਜਲੇਬੀਆਂ, ਵਾਹ ਜੀ ਵਾਹ, ਕੀ ਬਾਤ ਹੈ।
ਹਾਂਜੀ ਹਾਂਜੀ, ਜਲੇਬੀਆਂ ਦਾ ਭੰਡਾਰਾ।
ਤੇ ਇੱਧਰ ਇਹ ਇਹ ਕਮਰਾ ਇੱਕ ਇੱਧਰ ਬਣਾਇਆ, ਲੰਗਰ ਹਾਲ ਹੀ ਆ ਨਾ।
ਇਹ ਵੀ ਇਹ ਵੀ ਕਮਰਾ ਹੈ, ਇਹ ਵੀ ਸੇਵਾਦਾਰਾਂ ਨੇ ਬਣਾਇਆ, ਇਹ ਵੀ ਬਾਬਾ ਜੀ ਦੇ।
ਜੀ ਜੀ। ਦੇਖੋ, ਇਹ ਸੇਵਾਦਾਰਾਂ ਨੇ ਕਰਨਾ, ਤੁਸੀਂ ਵੀ ਅਸੀਂ ਵੀ ਸਾਰੇ ਸੇਵਾਦਾਰ ਹੀ ਆ ਉਹਦੇ।
ਹਾਂ, ਸੇਵਾਦਾਰਾਂ ਨੇ, ਬਿਲਕੁਲ ਸਾਰੇ ਸੇਵਾਦਾਰ, ਸਾਰੇ ਸੇਵਾਦਾਰ ਜੀ।
ਕਿਉਂ ਜੀ ਆਂਟੀ ਜੀ, ਤੁਸੀਂ ਲੋਕਲ ਹੀ ਆ ਜੀ?
ਜੀ ਹਾਂਜੀ।
ਓਕੇ ਜੀ।
ਜਿਹੜੇ ਭਗਵਤ ਦੇ ਅਸੀਂ ਇੱਕ ਹੀ ਪਰਿਵਾਰ ਦੇ ਸਾਰੇ।
ਅੱਛਾ, ਸਾਰੇ ਇੱਕ ਪਰਿਵਾਰ ਦੇ ਆ। ਠੀਕ ਠੀਕ ਠੀਕ। ਚਲੋ ਬਹੁਤ ਵਧੀਆ। ਹਾਂਜੀ, ਤੇ ਇਹ ਰਸਤਾ ਹੈ ਜੀ, ਇਹ ਰਸਤੇ ਥਾਣੀ ਆਪਾਂ ਗਏ ਸੀਗੇ। ਤੇ ਕਮ ਸੇ ਕਮ ਇਸ ਤੋਂ ਲੱਗਦਾ ਅਹ, ਇਸ ਤੇ ਇਸ ਜਗ੍ਹਾ ਤੋਂ ਜਿਹੜਾ ਮੇਨ ਰੋਡ ਆ, ਇਹ ਇਹ ਹੈਗਾ ਭਾਖੜੇ ਤੋਂ ਨੈਣਾ ਦੇਵੀ ਮਾਤਾ ਵਾਲਾ ਰੋਡ। ਤੇ ਉੱਥੇ ਤੁਸੀਂ ਜਦੋਂ ਅਹ, ਜਿੱਥੋਂ ਰੋਪ ਵੇ ਜਾਂਦੀ ਆ ਨਾ, ਉਹਦੇ ਲਾਗੇ ਜਾ ਕੇ ਜਿਹਨੂੰ ਮਰਜ਼ੀ ਪੁੱਛ ਸਕਦੇ ਆ ਤੁਸੀਂ, ਅਹ, ਗਹਿਰੇ ਸਿੱਧ ਜਾਣਾ, ਗਹਿਰਾ ਸਿੱਧ ਤੇ ਬਾਬਾ ਬਾਲਕ ਨਾਥ ਜੀ ਦਾ ਪ੍ਰਾਚੀਨ ਮੰਦਿਰ, ਪ੍ਰਾਚੀਨ ਗੁਫਾ। ਬਾਕੀ ਤੁਹਾਨੂੰ ਵੀਡੀਓ 'ਚ ਸਾਰਾ ਦੱਸ ਦਿੱਤਾ ਆ ਤੇ ਤੁਹਾਨੂੰ ਉੱਥੇ ਪ੍ਰੋਪਰ ਐਡਰੈਸ ਦਾ ਪਤਾ ਲੱਗ ਜਾਊਗਾ। ਹੈਗਾ ਸਿੰਗਲ ਰੋਡ ਆ, ਕੱਚਾ ਰਸਤਾ ਆ। ਤੇ ਤੇ ਮੇਰਾ ਇਹ ਸੁਝਾਅ ਆ, ਜਾਂ ਕਹਿ ਲਓ ਜਿਸ ਹਿਸਾਬ ਨਾਲ ਮੈਂ ਦਰਸ਼ਨ ਮੇਲੇ ਕਰਕੇ ਆਇਆ, ਵੀ ਰਾਤ ਨੂੰ ਨਾ ਤੁਰਿਓ, ਕਿਉਂਕਿ ਰਸਤਾ ਬਹੁਤ ਕੱਚਾ ਆ ਤੇ ਹੈ ਵੀ ਗੱਡੀ 'ਚ ਜਾਂਦਾ, ਗੱਡੀ ਆ ਨਾਲ ਲੱਗਦੀ ਸਾਈਡਾਂ ਨਾ, ਬਹੁਤ ਉਹਦੀ ਚੌੜਾਈ ਘੱਟ ਆ ਰਸਤੇ ਦੀ ਨਾ। ਤੇ ਇਹ ਮੇਨ ਰੋਡ ਆ, ਆ ਮੈਂ ਦਿਖਾ ਦਿੰਦਾ ਥੱਲੇ ਆਹ ਰਸਤਾ ਆ ਜਿਹੜਾ ਆਉਂਦਾ ਇਧਰੋਂ ਭਾਖੜਾ ਇੱਧਰ ਆ ਤੇ ਇਧਰਲੀ ਸਾਈਡ ਰਾਈਟ ਹੈਂਡ ਹੈਗਾ ਆ ਨੈਣਾ ਦੇਵੀ ਮਾਤਾ ਦੇ ਨਾ। ਤੇ ਰੋਪਵੇ ਦੇ ਲਾਗੇ ਆ ਕੇ ਤੁਸੀਂ ਪੁੱਛ ਸਕਦੇ ਆ, ਇੱਥੇ ਲਹਿਰੀ ਸਿੱਧ ਲਿਖਿਆ ਵੀ ਆ, ਲਹਿਰੀ ਸਿੱਧ ਨੂੰ ਵੀ ਜਾਂਦਾ ਆ। ਤੇ ਇਸੇ ਰੋਡ ਤੋਂ ਤੁਸੀਂ ਜਾ ਸਕਦੇ ਆ ਲਹਿਰੀ ਸਿੱਧ, ਲਹਿਰੀ ਵਾਲਾ ਬਾਬਾ ਜਿਹੜਾ ਆਪਾਂ ਪਿਛਲੀ ਵੀਡੀਓ 'ਚ ਦਿਖਾਇਆ ਸੀ, ਉਹ ਰਸਤਾ ਜਿਹੜਾ ਦੂਸਰਾ ਸੀ ਉਹ ਸਾਰੇ ਪਹਾੜ ਦੇ ਵਿੱਚ ਦੀ ਜਾ ਹੁੰਦਾ। ਤੇ ਇਹ ਜਿਹੜਾ ਰਸਤਾ ਆ ਇਹ ਤੁਹਾਡੀ ਗੱਡੀ ਕਾਫੀ ਹੱਦ ਤੱਕ ਲਾਗੇ ਚਲੇ ਜਾਂਦੀ ਆ। ਤੇ ਇਹ ਦੂਸਰਾ ਰਸਤਾ ਆ ਲਹਿਰੀ ਵਾਲੇ ਬਾਬੇ ਦੇ ਜਾਣ ਦਾ। ਤੇ ਇੱਥੋਂ ਇੱਕ ਜਦੋਂ ਤੁਸੀਂ ਚੜ੍ਹਾਈ ਚੜੋਗੇ, ਰਾਈਟ ਹੈਂਡ ਜਦੋਂ ਜਾਓਗੇ ਲਹਿਰੀ ਵਾਲੇ ਬਾਬੇ ਨੂੰ, ਲੈਫਟ ਟਰਨ ਜਾਓਗੇ ਤੇ ਲੈਫਟ ਚਲੇ ਜਾਂਦਾ ਆ ਗਹਿਰਾ ਸਿੱਧ, ਗਹਿਰੇ ਵਾਲਾ ਬਾਬਾ ਕਹਿ ਲੈਂਦੇ ਆ, ਗਹਿਰਾ ਸਿੱਧ ਕਹਿ ਦਿੰਦੇ ਆ ਉਸ ਜਗ੍ਹਾ ਤੇ। ਤੇ ਜਦੋਂ ਤੁਸੀਂ ਆਜੋ, ਮੈਂ ਲਾਗੇ ਆ ਕੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਜਦੋਂ ਤੁਸੀਂ ਭਾਖੜੇ ਵਾਲੀ ਸਾਈਡ ਤੋਂ ਆਉਣਾ ਹੈ ਨਾ, ਤੇ ਨੈਣਾ ਦੇਵੀ ਮਾਤਾ ਤੋਂ ਤਿੰਨ ਚਾਰ ਕਿਲੋਮੀਟਰ ਪਹਿਲਾਂ ਹੀ ਇੱਕ ਰੋਡ ਦੇ ਉੱਤੇ ਆਹ ਬੋਰਡ ਲੱਗਾ ਆ, ਤੁਸੀਂ ਇਹਨੂੰ ਪੜ੍ਹ ਵੀ ਸਕਦੇ। ਤੇ ਇਹ ਦੂਸਰਾ ਰਸਤਾ ਜਿਹੜਾ ਮੈਂ ਪਹਿਲਾਂ ਤੁਹਾਨੂੰ ਰਸਤਾ ਦੱਸ ਕੇ ਹਟਿਆ, ਉਹ ਹੈਗਾ ਰੋਪਵੇ ਦੇ ਲਾਗਿਓ। ਇਹ ਦੂਸਰਾ ਰਸਤਾ, ਇਹ ਪਿੰਡ ਪੈਂਦਾ ਸਲੋਆ। ਸਲੋਆ ਭਾਖੜੇ ਵਾਲੀ ਸਾਈਡ ਤੋਂ ਪਹਿਲਾਂ ਸਲੋਆ ਆਉਂਦਾ ਤੇ ਉੱਥੋਂ ਇੱਕ ਰਸਤਾ ਚੜਦਾ ਪਹਾੜ ਦੇ ਉੱਪਰ ਨੂੰ, ਤੇ ਜਿਹਨੂੰ ਪੁੱਛ ਵੀ ਸਕਦੇ ਆ ਗਹਿਰਾ ਸਿੱਧ, ਤੇ ਤੁਸੀਂ ਪੁੱਛ ਕੇ ਇਹ ਰੋਡ ਜਾਂਦਾ ਇੱਥੋਂ। ਤੇ ਮੇਨ ਨਿਸ਼ਾਨੀਆਂ ਮੈਂ ਦੱਸ ਦਿੰਦਾ, ਬਹੁਤ ਭਾਰਾ ਆਹ ਇੱਕ ਦਰਖਤ ਆ, ਇੱਕ ਡਿਫਰੈਂਟ ਸਟਾਈਲ ਦਾ, ਦੂਰੋਂ ਦੇਖ ਪੈਂਦਾ ਜਦੋਂ ਰੋਡ ਤੋਂ ਤੁਸੀਂ ਆਉਂਦੇ ਆ ਨਾ, ਤੇ ਇੱਕ ਵੱਡੀ ਨਿਸ਼ਾਨੀ ਮੰਨ ਕੇ ਚੱਲਿਓ। ਆ ਦਿਖਾਈ, ਤੇ ਇਹ ਬੋਰਡ ਲੱਗਾ ਆ ਜ਼ਿਲ੍ਹਾ ਪਰਿਸ਼ਦ ਦਾ ਹਨਾ। ਤੇ ਬੈਕ ਸਾਈਡ ਤੇ ਇਹਦੇ ਜਦੋਂ ਤੁਸੀਂ ਆਉਂਦੇ ਆ ਤੇ ਇੱਧਰਲੇ ਪਾਸੇ ਲੱਗਾ ਆ, ਨਾਮ ਲਿਖਿਆ ਹੋਇਆ ਇਹਦਾ ਪੂਰਾ ਪ੍ਰੋਪਰ ਲਹਿਰੀ ਸਿੱਧ। ਇਹਦੇ ਉੱਤੇ ਗਹਿਰਾ ਸਿੱਧ ਨਹੀਂ ਲਿਖਿਆ, ਉਹ ਤੁਹਾਨੂੰ ਅੱਗੇ ਜਾ ਕੇ ਲੈਫਟ ਟਰਨ ਲੈਣਾ ਪਊਗਾ। ਤਾਂ ਈਜ਼ੀਲੀ ਵੈਸੇ ਜਿਹੜਾ ਹੈਗਾ ਤੁਹਾਡੇ ਲਈ ਰਸਤਾ, ਉਹ ਰਸਤਾ ਹੈਗਾ ਆ ਰੋਪਵੇ ਦੇ ਲਾਗਿਓ। ਠੀਕ ਆ ਜੀ। ਤੇ ਬਾਕੀ ਜੇ ਵੀਡੀਓ ਅੱਛੀ ਲੱਗੀ, ਬਾਰ-ਬਾਰ ਮੈਂ ਕਹਿੰਦਾ ਹੁੰਦਾ, ਉਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹੋ ਜਿਹੀਆਂ ਥਾਵਾਂ ਤੇ ਜਾਣਾ ਇੰਪੋਸੀਬਲ ਨੂੰ ਪੋਸੀਬਲ ਉਹ ਮਹਾਰਾਜ ਕਰਦਾ ਨਾ। ਇੱਕ ਸਾਡੇ 'ਚ ਕਈ ਹੁੰਦਾ ਵੀ ਇੱਕ ਨਵੀਂ ਜਗ੍ਹਾ ਤੇ ਜਾਈਏ, ਤੁਹਾਡੇ ਲਈ ਲੈ ਕੇ ਆਈਏ, ਐਕਸਪਲੋਰ ਕਰੀਏ ਇੱਕ ਨਵੀਂ ਜਗ੍ਹਾ ਹੋਰ ਨਾ। ਤੇ ਇਸ ਤੋਂ ਬਾਅਦ ਇੱਕ ਹੋਰ ਬਹੁਤ ਹੀ ਪਿਆਰਾ ਬਾਬਾ ਜੀ ਦਾ ਦਰਬਾਰ ਲੈ ਕੇ ਆਵਾਂਗੇ। ਤੇ ਇਦਾਂ ਹੀ ਪਿਆਰ ਦੇਈ ਜਾਓ ਤੇ ਮਿਲਦੇ ਆ ਇੱਕ ਨੈਕਸਟ ਬਲੌਗ ਦੇ ਵਿੱਚ। ਜੈ ਬਾਬਾ ਜੀ।